20 ਰੁਪਏ, 20 ਰੁਪਏ ਕਿਲੋ ਬਾਈ, ਕੱਦੂ ਵਾਲੇ ਬਾਈ।
ਕੱਦੂ ਮੰਦਾ ਹੋ ਗਿਆ ਹਨਾ ਜੀ?
ਹਾਂਜੀ।
ਬਈ ਯਾਰ ਐ ਹੋ ਗਿਆ ਯਾਰ, ਐ ਹੋ ਗਿਆ ਯਾਰ। ਉਹ ਬੈਠੇ, ਉਹ ਜਿਹਨੇ ਨਹੀਂ ਵੀ ਵੇਚਣਾ ਦੇਣਾ ਉਹ ਵੀ ਸੋਚੀ ਨਾ, ਕਹਿੰਦਾ ਯਾਰ ਇਹਨੂੰ ਕੁਛ ਨਹੀਂ ਹੁੰਦਾ, ਤਕੜੇ ਨੂੰ ਕੋਈ ਨਹੀਂ, ਮੇਰੇ ਨੂੰ ਕੀ ਹੋਊਗਾ? ਸਾਨੂੰ ਤਾਂ ਫਰਕ ਨਹੀਂ ਕੋਈ ਪੈਣਾ, ਤੂੰ ਤਾਂ ਵੇਖ ਵੀ ਤੇਰੇ ਨਾਲ ਕੀ ਬਣਦਾ।
ਸਹੀ ਸਹੀ ਗੱਲ ਆ ਬਈ। ਹਾਂ, ਉਹਨੂੰ ਕੋਈ ਫਰਕ ਨਹੀਂ ਗਾ ਜੀ।
ਉਹਨੂੰ ਤਾਂ ਕੋਈ ਫਰਕ ਨਹੀਂ ਪੈਣਾਗਾ ਯਾਰ। ਗੱਲ ਸੁਣ ਮੇਰੀ, ਮੇਰੇ ਕੋਲ 100 ਕਿੱਲਾ ਪਹਿਲੇ, ਤੇਰੇ ਕੋਲ ਪਹਿਲੀ 5 ਕਿੱਲੇ ਆ।
ਹਾਂ, ਸਹੀ ਗੱਲ ਆ।
ਤੇਰਾ ਮੇਰਾ ਮੁਕਾਬਲਾ ਹੀ ਹੈ ਨਹੀਂ ਕੋਈ।
ਸਤਿ ਸ੍ਰੀ ਅਕਾਲ ਦੋਸਤੋ, Pendu Kitta ਚੈਨਲ 'ਚ ਬਾਈ ਜੀ ਸਵਾਗਤ ਕਰਦੇ ਆਂ। ਤੇ ਆਪਾਂ ਅੱਜ ਫਰੀਦਕੋਟ ਆ ਗਏ ਆ, ਦਿਨ ਹੋ ਗਿਆ ਵੀਰਵਾਰ। ਤਾਜ਼ੇ ਤਾਜ਼ੇ ਰੇਟ ਤੁਹਾਨੂੰ ਵਿਖਾਉਣ ਲੱਗਿਆ ਵੀ ਤੇਜ਼ ਚੱਲੀ ਜਾਂਦੇ ਆ ਕਿ ਕਿਵੇਂ ਚੱਲੀ ਜਾਂਦੇ ਆ। ਕੱਲ ਇੱਥੇ ਮੀਂਹ ਪੈ ਗਿਆ ਯਾਰ, ਆਪਣੇ ਵਾਈ ਨਹੀਂ ਵਿਖਾਈ ਗਗਨ ਹੈ, ਕੀ ਚੱਕਰ ਆ ਯਾਰ? ਇੱਥੇ ਕਹਿੰਦੇ ਮੀਂਹ ਮੂੰਹ ਪੈ ਗਿਆ ਬਾਈ ਕੱਲ। ਹੋਰ ਬਾਈ ਜੀ ਕੀ ਹਾਲ ਚਾਲ ਹੈ ਜੀ? ਸਿੱਧਾ ਕਾਇਮ ਆ ਜੀ?
ਵਧੀਆ ਜੀ, ਠੀਕ ਠਾਕ, ਵਧੀਆ ਜੀ।
ਲੋਕਲ ਸੌਦੇ ਬਾਈ ਆਉਣੇ ਅੱਜ ਸ਼ੁਰੂ ਹੋ ਗਿਆ। ਵੇਖੋ ਇਧਰ ਮੜਾ ਕੱਦੂ, ਭਿੰਡੀਆਂ, ਤੋਰੀਆਂ ਤੇ ਹੋਰ ਬਾਈ ਜੀ ਆਪਣੇ ਕੋਲ ਕੀ ਪਿਆ ਜੀ? ਇਹ ਹੀ ਆ ਨਾ, ਝੋਲੇ ਵੀ ਆ ਗਏ ਜੀ।
ਚੌਲਾ ਆ ਗਿਆ ਜੀ ਉਹ ਵੀ।
ਤੇ ਬਾਈ ਕੀ ਰੇਟ ਚੱਲੀ ਜਾਂਦੇ ਆ ਜੀ?
ਇਹ ਭਿੰਡੀ ਤਾਂ ਅੱਜ 35 40 ਰੁਪਏ ਆ ਤੇ
ਠੀਕ ਹੈ ਜੀ, ਭਿੰਡੀ 35 40, ਕੁਆਲਿਟੀ ਵਿਖਾਈ ਚੱਲ ਗਗਨ।
ਕੱਦੂ ਵੀ ਅੱਜ 40 ਕਿਤੇ ਆ ਗਿਆ ਚੰਗੇ ਵਾਲਾ ਵਧੀਆ ਮੋਟਾ ਕੱਦੂ 20 ਕੁ ਰੁਪਏ ਆ।
ਉਹ ਜਿਹੜਾ 3 ਨੰਬਰ ਕਰੇਟ ਪਿਆ ਜੀ, 2 ਨੰਬਰ
ਹਾਂ, 3 ਨੰਬਰ ਉਹ 40 ਕੁ ਰੁਪਏ, 45 ਰੁਪਏ।
40 ਰੁਪਏ ਨੇੜੇ ਤੇ ਜਿਹੜਾ ਕੱਦੂ ਵਿਕੀ ਜਾਂਦਾ ਬਾਈ। ਤੇ ਤੋਰੀ ਦੀ ਗੱਲ ਕਰੀਏ ਬਾਈ ਜਿਹੜੀ
ਤੋਰੀ 45 50 ਤੋਰੀ ਦਾ ਜੀ।
ਤੋਰੀ 45 50 ਰੁਪਏ ਚੱਲੀ। ਉਧਰ ਗੱਡੀ ਵਿਖਾ ਕੇ ਹੁਣ ਚੌਲਿਆਂ ਦੀ ਆ ਗਈ ਭਰ ਭਰ ਕੇ। ਵੇਖ ਇੱਧਰ, ਇਹ ਕਿੱਥੋਂ ਆ ਗਿਆ ਭਰਾ?
ਇਹ ਚੌਲਾ ਅਬੋਹਰ ਸਾਈਡ ਤੋਂ ਆ ਜੀ।
ਅਬੋਹਰ ਸਾਈਡ ਤੋਂ ਆ ਗਿਆ ਬਾਈ। ਤੇ ਕੀ ਰੇਟ ਵਿਕੀ ਜਾਂਦਾ ਭਰਾ ਇੱਥੇ?
ਇਹ ਵੀਰੇ ਕੱਲ ਤਾਂ 110 ਵਿਕੇ, ਅੱਜ ਦੇਖੋ ਕੀ ਰੇਟ ਵਿਕਦਾ।
ਅੱਛਾ, ਕੱਲ 110 ਰੁਪਏ ਵਿਕਿਆ ਬਾਈ।
ਹਾਂ,
ਤੇ ਫਿਲਹਾਲ ਗੱਡੀ ਹੁਣੇ ਆਈ ਹੈ ਚੌਲੇ ਦੀ। ਕੀ ਵਾਲਾ ਭਰਾ ਹੋ ਠੀਕ ਆ? ਅਬੋਹਰ ਵਾਲੇ ਵੀਰੋ ਕੀ ਹਾਲ ਚਾਲ ਆ? ਤੇ ਚੌਲਾ ਅਬੋਹਰ ਵਾਲੀ ਸਾਈਡ ਦਾ ਆ ਗਿਆ, ਆਪਣੇ ਇੱਧਰ ਨਹੀਂ ਬਾਈ ਹਲੇ ਜ਼ਿਆਦੇ ਆ ਰਿਹਾ ਹੈਗਾ ਅਬੋਹਰ ਵਾਲੀ ਸਾਈਡ ਤੋਂ। ਤੇ ਬਾਈ 80 90 ਦਾ ਚੱਲੂਗਾ ਘੱਟੋ ਘੱਟ, 100 ਤਾਂ
ਕੀ ਹਾਲ ਆ? ਦੇਖੋ ਇਹ ਤਾਂ ਹੁਣ ਲਾਵਾਂਗੇ ਤੇ ਮੰਡੀ ਖੁੱਲਣ ਤੇ ਪਤਾ ਲੱਗੂਗਾ ਕੀ ਭਾਅ।
ਪਤਾ ਲੱਗੂਗਾ ਨਾ। ਹਾਂਜੀ ਇਹ ਤਾਂ ਹੈ ਜੀ। ਹੋਰ ਬਾਈ ਠੀਕ ਆ, ਕਿਵੇਂ ਸੇ ਤਾਈ?
ਵਧੀਆ ਵਧੀਆ ਠੀਕ।
ਚਲ ਵਧੀਆ। ਤੇ ਚੌਲੇ ਵਾਲੀ ਗੱਡੀ ਦੇ ਉਧਰ ਫੋਕਸ ਕਰ ਦੀ। ਕੀ ਹਾਲ ਆ ਬਾਈ? ਹੋਰ ਠੀਕ ਆ ਭਰਾ? ਇਹ ਬਾਈ ਕੀ ਹਾਲ ਚਾਲ ਆ?
ਵਧੀਆ ਬਾਈ।
ਇਹ ਬਾਈ ਅਬੋਹਰ ਸਾਈਡ ਦਾ ਆ ਗਿਆ ਚੌਲਾ।
ਹਾਂਜੀ, ਅਬੋਹਰ ਦਾ।
ਆਪਣੇ ਯਾਰ ਇੱਧਰ ਚੌਲਾ ਬਹੁਤ ਖਤਮ ਹੋ ਗਿਆ ਕਿਸਾਨਾਂ ਦਾ,
ਬਾਈ ਉਧਰ ਹੀ ਹੋਏ ਪਏ।
ਉਧਰ ਵੀ ਹੋਏ ਪਏ ਆ। ਤੇ ਕੱਲ ਕਿੰਨਾ ਵਿਕ ਗਿਆ ਕੱਲ?
ਹਾਂ, ਇਹੀ ਹਾਲ ਹੈ। ਕੱਲ ਤਾਂ ਮੈਂ ਇਹੀ 2 ਕੁਇੰਟਲ ਮਿਲੇ ਸੀ ਮਲੋਟ ਲਾ ਕੇ।
ਲੈ ਬਾਈ ਚੋਬਰੋ, ਉੱਥੇ ਕਿੰਨਾ ਵਿਕੀ ਜਾਂਦਾ ਬਾਈ?
ਹੈਂ?
ਉਹ ਮੰਡੀ 'ਚ ਕਿੰਨਾ ਵਿਕੀ ਜਾਂਦਾ?
ਕੋਈ 80 85 ਰੁਪਏ।
ਠੀਕ ਆ, ਇੱਥੇ ਤੇਰਾ 100 ਵਿਕਣਾ ਅੱਜ। ਉਹਦਾ ਚੌਲਾ ਆਇਆ ਹੀ ਨਹੀਂ ਇੱਥੇ ਨਾ, ਕੋਟਕਪੂਰੇ ਮੰਡੀ 'ਚ ਆਉਂਦਾ ਚੌਲਾ, ਉੱਥੇ ਵੀ ਲਾ ਗਿਆ।
ਅੱਛਾ, ਕੋਟਕਪੂਰੇ ਲਾ ਗਏ ਵੀਰੇ। ਹਾਂ, ਉੱਥੇ 80 85 ਦਾ ਹੀ ਹੈ।
ਉੱਥੇ ਕੀ ਰੇਟ ਲੱਗ ਗਿਆ? 80 85 ਰੁਪਈਏ ਵਗ ਗਿਆ।
ਹਾਂ
ਲੈ ਬਾਈ ਚੌਲਾ ਆਉਣ ਲੱਗ ਗਿਆ, ਅਬੋਹਰ ਵਾਲੀ ਸਾਈਡ ਤੋਂ ਆਉਂਦਾ। ਆਪਣੇ ਇੱਧਰ ਲੋਕਲ ਕੋਟਕਪੂਰੇ ਫਰੀਦਕੋਟ ਵਾਲੇ ਚੌਲੇ ਜਿਹੜੇ ਨਾ ਖਤਮ ਜ਼ਿਆਦੇ ਹੋ ਗਏ ਬਾਈ, ਘੱਟ ਹੀ ਆਉਂਦਾ ਮਾਲ, ਐਵੇਂ ਕਹਿ ਦਈਏ ਦੋ ਚਾਰ ਲਿਫਾਫੇ ਆਉਂਦੇ ਉੱਥੇ।
ਹਾਂ, ਅੱਛਾ।
ਹਾਂ ਇੱਥੇ ਫਿਲਹਾਲ ਬਾਈ ਲੈ ਕਿੰਨੇ ਕੁਇੰਟਲ ਹੋਊਗਾ ਬਾਈ ਇਹ?
ਨਹੀਂ ਭਾਈ, ਮੈਂ ਬਾਟੀ ਲੈ ਕੇ ਪੂਰਾ ਦੋ ਟਨ ਲੈ ਗਿਆ ਨਾ, ਪੂਰਾ 2 ਟਨ।
ਪੂਰਾ ਭਰਿਆ ਸੀ ਇਹ। ਠੀਕ ਆ, ਹੋਰ ਠੀਕ ਆ ਭਰਾ? ਬਾਈ ਜੀ ਹੋਰ ਠੀਕ ਆ ਭਰਾ, ਕਾਇਮ ਆ ਸਿੱਧਾ ਹੀ। ਤੁਸੀਂ ਆਪਦੇ ਵਾਲੇ ਪਾਸੇ ਮੀਂਹ ਪਵਾ ਲੈਂਦੇ, ਸਾਡੇ ਵਾਲੇ ਪਾਸੇ ਵਾਈ ਨਹੀਂ ਵਿਖਾਈ।
ਦਰਖਤਾਂ ਨੂੰ ਅੱਗ ਲਾਈ ਜਾਂਦੇ ਆ ਜਾਂ ਝੋਨੇ ਨੂੰ ਲਾਈ ਜਾਂਦੇ ਆ, ਨਾਲ ਹੀ ਪੈ ਚਲੋ ਕਣਕ ਵੇਲੇ ਲਾ ਦੇ ਤੇ ਨਾਲ ਹੀ ਦਰਖਤ ਸੜੀ ਜਾਂਦੇ ਆ।
ਬਿਲਕੁਲ ਜੀ, ਬਿਲਕੁਲ ਜੀ, ਮਾੜੀ ਗੱਲ ਆ ਹੁਣ, ਸਹੀ ਗੱਲ ਆ, ਮਾੜੀ ਗੱਲ ਆ ਹਨਾ।
ਤੇ ਉਧਰ ਮੀਂਹ ਕਿਤੇ ਪਊਗਾ?
ਹੁਣ ਸਰਕਾਰ ਨੇ ਵੈਸੇ ਐਲਾਨ ਕਰਤਾ ਵੀ ਇੱਕ ਇੱਕ ਮੋਟਰ ਤੇ ਕਹਿੰਦੇ ਪੰਜ ਪੰਜ ਦਰਖਤ ਲਾਉਣੇ ਬਣੇ, ਨਹੀਂ ਕਾਨੂੰਨ ਬਣਾ ਦੇਣਾ ਕਹਿੰਦੇ। ਚੰਗੀ ਗੱਲ ਆ ਜੀ।
ਹਨਾ।
ਉਹ ਨਰੇਗਾ ਵਾਲੇ ਨੂੰ ਉਹਦੇ ਬਹਾ ਕੇ ਤੇ ਪੈਸੇ ਦਿਹਾੜੀ ਦੇ ਦਿੰਦੇ ਆ, ਉਹਨਾਂ ਦਾ ਚਾਰ ਚਾਰ ਦਰਖਤ ਹੀ ਲਾ ਦਿਓ, ਨਾਲੇ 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 ਨਿਗਾਹ ਰੱਖਣ।
ਹਾਂ, ਚਾਰ ਚਾਰ ਦਰਖਤ ਹੁਣ ਇਹ ਲਾਈ ਜਾਂਦੇ ਜੀ, ਪਿੰਡਾਂ 'ਚ ਲਾਈ ਜਾਂਦੇ। ਹਾਂ, ਤੇ ਆਪਣੇ ਕੋਲੇ ਬਾਊ ਜੀ ਸਬਜ਼ੀ ਕਿਹੜੀ ਕਿਹੜੀ ਆ ਗਈ ਅੱਜ? ਗੋਭੀ ਆ ਗਈ, ਠੀਕ ਹੈ ਜੀ,
ਅਰਬੀ 40 ਰੁਪਏ ਕਿਲੋ, ਕਚਾਲੂ 10 ਰੁਪਏ ਕਿਲੋ, ਤੋਰੀ 50 ਰੁਪਏ ਕਿਲੋ, ਗੋਭੀ।
ਠੀਕ ਹੈ ਜੀ। ਤੋਰੀ 50 ਰੁਪਏ ਕਿਲੋ। ਤੋਰੀ ਵਿਖਾ ਦੀ ਇਧਰ, ਕੁਆਲਿਟੀ ਬਹੁਤ ਵਧੀਆ ਪਈ ਹੈ ਗਗਨ। ਫਿਲਹਾਲ 40 40 45 45 ਰੇਟ ਸਾਰਿਆਂ ਦਾ ਹੋਇਆ ਪਿਆ ਬਾਈ।
ਹੋਰ ਬੋਲੋ।
ਇਧਰ ਬਾਈ ਜਿਹੜੀਆਂ ਲਾਲ ਜੀਆਂ ਮਿਰਚਾਂ ਪਈਆਂ, ਇਹਨਾਂ ਦਾ ਕੀ ਰੇਟ ਹੋਊ?
ਹਾਂ, ਇਹ 30 ਰੁਪਏ।
ਇਹ 30 ਰੁਪਏ ਕਿਲੋ ਬਾਈ ਜਿਹੜੀਆਂ ਚੱਲੀ ਜਾਂਦੀਆਂ ਆ।
ਹਾਂ,
ਫਿਲਹਾਲ ਇਹ ਵੈਰਾਈਟੀ ਸੀਗੀ। ਚੌਲਾ ਬਾਈ ਕੱਲ ਬਾਈ ਜਾਂਦੇ 110 ਰੁਪਏ ਵਿਕਿਆ, ਅੱਜ ਪਤਾ ਨਹੀਂ ਕਿੰਨਾ ਵਿਕਣਾ ਹਾਲੇ।
60 70 60 70।
ਅੱਜ 70 ਵਿਕੂਗਾ ਜੀ। ਚਲੋ ਅੱਜ 60 70 ਰੁਪਏ ਰਹਿ ਜਾਊਗਾ। ਠੀਕ ਹੈ ਜੀ, ਕਿਵੇਂ ਸਿਹਤ ਵਧੀਆ ਰਹਿੰਦੇ ਆ? ਚਲੋ ਠੀਕ ਹੈ ਜੀ, ਮਿਹਰਬਾਨੀ।
ਆ ਯਾਰ ਰਹਿਣ ਦੇ ਰੌਲਾ ਆ ਲੈ ਚਲੇ ਯਾਰ, ਗਲਤ ਗੱਲ। ਸੂਰਜਮਾਲ ਆ ਪੂਰੇ ਦਾ ਪੁਰਜਾ ਲੈ ਚਲੇ ਆਪਣਾ, ਆਹ ਪੁਰਜਾ ਆਪਣਾ ਰਹਿਣ ਦੇ ਮੇਰੇ ਕੋਲ ਯਾਰ, ਅੱਜ ਅਸੀਂ ਵਰਤਾਂਗੇ।
ਇਹ ਰੱਖ ਲਓ ਜੀ, ਪਰ ਫਿਰ ਦੂਜੇ ਦੀ ਆਵਾਜ਼ ਨਹੀਂ ਜਾਣੀ ਵਿੱਚ ਹੀ। ਤੇ ਬਈ ਫਲੀ ਆਉਂਦੀ ਆਪਣੇ ਦੇਸੀ?
ਦੇਸੀ ਬੜੀ ਘੱਟ ਹੁੰਦੀ
ਜੇ ਮੰਨ ਕੇ ਚਲੋ ਕੋਈ ਹੋਰ ਜ਼ਿਲ੍ਹੇ ਦਾ ਬੰਦਾ ਬਰਨਾਲੇ ਸਾਈਡ ਜਿਹਦੇ ਕੋਲੇ ਪਈ ਆ, ਉਹਦਾ ਇਰਾਦਾ ਬਣ ਗਿਆ, ਕੀ ਰੇਟ ਮੁਕਾ ਦੋਗੇ ਦੇਸੀ ਫਲੀ ਦੇ?
ਆਦੀ ਇੱਕ ਗੋਰਾ ਬੜੀ 80 ਰੁਪਏ।
ਪੱਕੀ ਗੱਲ ਆ?
ਹਾਂ, ਇੱਕ ਦਿਨ ਪੁਰਜਾ ਮੈਨੂੰ ਦੇ ਦੀ, ਮੈਂ ਵਰਤਣਾ ਹੈ।
ਮੈਂ ਨਾ ਲੈ ਜਾਓ ਜੀ, ਗੱਲ ਹੀ ਕੋਈ ਨਹੀਂ। ਤੇ ਆਪਣਾ ਨੰਬਰ ਦੇ ਦਿਓ ਜੀ।
ਨੰਬਰ ਤੂੰ ਦੇਈ ਸਕੋਗੇ ਮੈਨੂੰ, ਮੈਂ ਆਉਂਗਾ ਤਾਂ ਹੀ, ਜੇ ਮੇਰੇ ਕੋਲ ਨੰਬਰ ਹੋਊਗਾ ਦੁੱਧ ਦੁੱਧ ਪਿਆ ਦੂੰ ਨਾ।
ਇਹ ਤਾਂ ਹੈ ਜੀ, ਗੱਲ ਹੀ ਕੋਈ ਨਹੀਂ, ਜਦੋਂ ਮਰਜ਼ੀ ਆ ਜਾਓ ਬਾਈ ਯਾਰ। ਠੀਕ ਹੈ ਬਾਈ ਜੀ, ਓਕੇ। ਕੀ ਵਾਲਾ ਭਰਾ ਹੋਰ ਬਾਈ ਜੀ, ਠੀਕ ਆ? ਕਾਇਮ ਆ ਸਿਹਤ ਬਾਈ? ਕੇਲੇ ਬਾਈ ਜਿਹੜੇ ਗਾਡਰ ਕੇਲੇ ਆ, ਉਹਨਾਂ ਦਾ ਕੀ ਰੇਟ ਹੋ ਗਿਆ?
ਇਹ ਬਈ 38 ਰੁਪਏ ਆ।
38 ਰੁਪਏ ਕਿਲੋ। ਇੱਧਰ ਕੁਆਲਿਟੀ ਵਿਖਾ ਦੀ ਗਗਨ। 38 ਰੁਪਏ ਕਿਲੋ ਬਾਈ। ਕੇਲੇ ਦਾ ਰੇਟ ਯਾਰ ਵਧ ਗਿਆ ਬਾਈ, ਪਹਿਲਾਂ 25 ਸੀ, 30 ਹੋ ਗਿਆ, 35 ਹੋ ਗਿਆ, 38 ਜਾ ਵੜਿਆ।
ਵੱਧ ਗਿਆ ਬਈ ਅੱਗੇ ਨਾਲੋਂ।
ਹੋਰ ਵਧੂਗਾ ਕਿ ਬਾਈ ਖੜ ਜੂ
ਬਾ ਇੱਥੇ ਜੇ ਹੀ ਰਹੂਗਾ ਹੁਣ 38 40 38 40।
38 ਦੇ? ਤੇ ਡਾਊਨ ਕਦੋਂ ਆਊਗਾ ਬਾਈ?
ਲੋਨ ਦੀਵਾਲੀ ਤੋਂ ਬਾਅਦ।
ਦੀਵਾਲੀ ਤੋਂ ਬਾਅਦ। ਉਹਨਾਂ ਚਿਰ ਬਾਈ ਜਿਹੜਾ 38 ਰੁਪਏ ਕੇਲੇ ਦਾ ਰੇਟ ਚੱਲੀ ਜਾਣਾਗਾ। ਇਹ ਬਾਈ ਕਿੱਧਰਲੀ ਸਾਈਡ ਦਾ ਆ ਜਾਂਦਾ ਯਾਰ ਆਪਣੇ ਕੇਲਾ ਜ਼ਿਆਦਾ ਕਿਹੜੀ ਸਾਈਡ ਦਾ ਆਉਂਦਾ?
ਇਹ ਬੁਢਾਨਪੁਰ ਰਾਤ ਬੁਢਾਨਪੁਰ ਮਹਾਰਾਸ਼ਟਰ 'ਚ ਜ਼ਿਆਦਾ ਹੁੰਦਾ।
ਠੀਕ ਆ, ਆਪਣੇ ਪੰਜਾਬ 'ਚ ਹੁੰਦਾ ਤਾਂ ਇਹ ਕੇਲਾ ਬਾਈ?
ਹੋ ਜਾਂਦਾ, ਆਪਣੇ ਖੇਤੀ ਕਰਦਾ ਨਹੀਂ ਕੋਈ, ਯੂਪੀ 'ਚ ਹੁੰਦਾ, ਯੂਪੀ 'ਚ ਹੋਈ ਜਾਂਦਾ।
ਇਹ ਸਹੀ ਗੱਲ ਆ ਬਾਈ, ਯੂਪੀ 'ਚ ਹੋਈ ਜਾਂਦਾ।
ਆਪਣੇ ਇੱਥੇ ਹੈਗਾ ਬਾਗ ਇੱਧਰ ਟਹਿਣੇ ਕੋਲੇ ਬਾਗ ਲੱਗਾ ਹੋਇਆ।
ਠੀਕ ਹੈ ਜੀ। ਤੇ ਕਮਾਈ ਚੰਗੀ ਹੋ ਜਾਂਦੀ ਬਾਈ ਇਹਦੇ ਚੋਂ?
ਆਹ ਹੈਗੀ ਕਮਾਈ, ਦੂਜੀਆਂ ਫਸਲਾਂ ਨਾਲੋਂ ਕਮਾਈ ਹੈਗੀ ਹੈ ਜੇ ਲਾਉਣ ਤੇ
ਠੀਕ ਹੈ, ਸਹੀ ਆ। ਪੰਜਾਬ ਦੀ ਮਿੱਟੀ ਬਈ ਇਹੋ ਜਿਹੀ ਆ ਵੀ ਜਿਹੜਾ ਸਾਰਾ ਕੁਝ ਬੀਜ ਲੋ ਇੱਥੇ ਹਨਾ।
ਸਭ ਕੁਝ ਹੋ ਜਾਂਦਾ, ਬੀਜਣ ਵਾਲਾ ਚਾਹੀਦਾ।
ਹਾਂ
ਦਾ ਨਾਖਾਂ ਜਾਂਦੀਆਂ, ਗੋਭੀ ਜਾਂਦੀ ਆ, ਨਹੀਂ ਗੋਭੀ ਜਾਂਦੀ ਆ, ਗੋਭੀ ਜਾਂਦੀ, ਟਮਾਟਰ ਜਾਂਦਾ ਆ, ਫਰੀਦਕੋਟ 'ਚੋਂ ਜਾਂਦੀ ਗੋਭੀ,
ਹਾਂ, ਹੋਰ ਬਹੁਤ ਕੁਝ ਜਾਂਦਾ ਪੰਜਾਬ 'ਚ, ਹੋਰ ਬਹੁਤ, ਪਰ ਕੱਲਾ ਪਿਆਜ਼ ਨਹੀਂ ਜਾਂਦਾ। ਗੋਭੀ ਜਾਂਦੀ ਆ ਆਪਣੀ ਫਰੀਦਕੋਟ ਮੰਡੀ 'ਚ ਜਾਂਦੀ ਆ ਜੀ।
ਫਰੀਦਕੋਟ 'ਚੋਂ ਗੋਭੀ ਜਾਂਦੀ ਘਗਿਆਣੇ 'ਚੋਂ, ਟਮਾਟਰ ਘਗਿਆਣੇ 'ਚੋਂ ਜਾਂਦਾ।
ਪਰ ਸਬਜ਼ੀ ਵਾਲੇ ਪਾਸੇ ਬਈ ਹੋਰ ਲੋਕਾਂ ਨੂੰ ਮੈਂ ਤਾਂ ਆਉਣਾ ਚਾਹੀਦਾ ਹਨਾ ਉਹਨਾਂ।
ਫਿਰੋਜ਼ਪੁਰ ਦੇ ਵਿੱਚੋਂ ਸ਼ਿਮਲਾ ਮਿਰਚ ਜਾਂਦੀ ਹੈ ਬੜੀ ਦੂਰ ਦੂਰ,
ਹਾਂਜੀ, ਸਹੀ ਗੱਲ ਆ।
ਸ਼ਿਮਲਾ ਮਿਰਚ, ਹਰੀ ਮਿਰਚ ਫਿਰੋਜ਼ਪੁਰ ਦੇ ਵਿੱਚ ਜ਼ਿਆਦਾ ਸਬਜ਼ੀ ਲਾਉਂਦੇ ਆ, ਖੇਤੀ ਜ਼ਿਆਦਾ ਸਬਜ਼ੀ ਦੀ ਕਰਦੇ ਆ ਫਿਰੋਜ਼ਪੁਰ।
ਬਿਲਕੁਲ ਇਹ ਜੇ ਹੁੰਦੀ ਆ ਹਨਾ ਜੀ ਸਬਜ਼ੀ ਦੀ ਖੇਤੀ। ਆਪਣੇ ਇੱਧਰ ਕੋਟਕਪੂਰੇ ਵਾਲੀ ਸਾਈਡ ਜਿਵੇਂ ਇੱਧਰ ਆ ਜਾਈਏ, ਇੱਧਰ ਥੋੜਾ ਘੱਟ ਆ ਜੀ।
ਕੋਟ ਵੀ ਕਰਦੇ ਆ, ਕਈ ਪਿੰਡ ਕਰਦੇ ਸਬਜ਼ੀ।
ਹਾਂ, ਦੋ ਕੁ ਪਿੰਡ, ਇੱਕ ਘੁਵਾਰ ਵਾਲਾ ਮੈਂ ਜ਼ਿਆਦਾ ਸੁਣਿਆ ਬਾਈ, ਇੱਕ ਸੰਧਵਾਂ, ਸੰਧਵਾਂ ਵਾਲੇ, ਬਸ ਇਹ ਦੋ ਤਿੰਨ ਪਿੰਡ ਕਰਦੇ ਜ਼ਿਆਦੇ।
ਕੁਹਾਰ ਵਾਲਾ ਸੁਣਿਆ, ਹਾਂ ਕੁਹਾਰ ਵਾਲਾ, ਹਾਂ ਸੰਧਵਾਂ ਦੇ।
ਤੇ ਨੇੜੇ ਨੇੜੇ ਹੋਰ ਨਹੀਂ ਮੇਰੇ ਹਿਸਾਬ ਨਾਲ ਕੋਈ ਪਿੰਡਾਂ ਤੋਂ ਸਬਜ਼ੀ ਯਾਰ। ਮੈਂ ਇੱਥੇ ਘਗਿਆਣਾ ਆ ਗਿਆ।
ਇੱਥੇ ਘਗਿਆਣਾ, ਫਰੀਦਕੋਟ 'ਚ ਘਗਿਆਣਾ ਜ਼ਿਆਦਾ ਕਰਦੇ ਆ ਟਮਾਟਰ ਤੇ ਗੋਭੀ।
ਠੀਕ ਆ ਬਾਈ, ਬੋਰੀਏ ਸੱਖੀ ਕਰਦੇ ਬਾਈ ਜ਼ਿਆਦੇ ਹਨਾ।
ਬੋਰੀਆ ਸੇ।
ਮਿਹਨਤ ਬਹੁਤ ਆ ਬਾਈ, ਬਾਕੀ ਸਬਜ਼ੀ ਜਿਵੇਂ ਕਹਿ ਦਈਏ ਮਿਹਨਤ ਬਹੁਤ ਆ। ਤੇ ਪਰ ਸਾਰੇ ਵੀਰਾਂ ਨੂੰ ਨਾ ਆਪਦੇ ਆਪ ਤੇ ਥੋੜੀ ਥੋੜੀ ਲਾਉਣੀ ਚਾਹੀਦੀ ਹੈ, ਮੇਰਾ ਇਰਾਦਾ ਵੀ ਬਿਨਾਂ ਰੇਹ ਸਪਰੇ ਤੋਂ ਆਪਾਂ ਭਾਲਦੇ ਆ, ਤੇ ਉਦੋਂ ਜ਼ਿਆਦਾ ਆਪਾਂ ਹੀ ਆਪਦੀ ਲਾ ਲਈਏ।
ਹਾਂ ਚਾਹੀਦਾ
ਕਿ ਨਹੀਂ ਭਰਾ? ਹੋਰ ਬਾਈ ਠੀਕ ਹੈ, ਕਾਇਮ ਆ ਤੇ ਆਪਣਾ ਨੰਬਰ ਜ਼ਰੂਰ ਦੇ ਦਿਓ ਭਰਾ।
ਵਧੀਆ ਜੀ, ਵਧੀਆ। 95924 00073।
ਠੀਕ ਹੈ ਜੀ, 00073। ਆਪਣਾ ਕੱਲਾ ਕੇਲਿਆਂ ਦਾ ਮੇਨ ਆ ਜਾਂਦਾ ਜੀ।
ਕੇਲਿਆਂ ਦਾ ਮੇਨ।
ਤੇ ਜੇ ਕਿਸੇ ਵੀਰ ਭਰਾ ਕੋਲੇ ਹਨਾ ਕੇਲੇ ਸੰਬੰਧੀ ਕੋਈ ਵੀ ਗੱਲਬਾਤ ਕਰਨੀ ਹੈ ਜਾਂ ਸਟਾਕ ਪਿਆ ਜਾਂ ਕੋਈ ਵੀ ਆ, ਉਹ ਸਾਹਮਣੇ ਬੋਰਡ ਵਿਖਾ ਦੀ, ਬਾਈ ਨਾਲ ਕਨੈਕਟ ਕਰ ਸਕਦੇ ਆ। ਤੇ ਕੇਲਿਆਂ ਦਾ ਸਟਾਕ ਵਗੈਰਾ ਜਿੱਥੇ ਵੀ ਚਾਹੀਦਾ ਹਨਾ ਬਾਈ,
ਫਰੂਟ ਸਾਰਾ ਹੀ ਕਰਦੇ ਆ, ਜਿਹੜਾ ਆ ਜਾਏ ਉਹੀ ਵੇਚ ਦਈਦਾ।
ਫਰੂਟ ਸਾਰੇ ਹੀ ਕਰਦੇ ਆ।
ਵੈਸੇ ਕੇਲਾ 12 ਮਹੀਨੇ 30 ਦਿਨ, ਬਾਕੀ ਸੀਜ਼ਨ ਦੇ ਹਿਸਾਬ ਨਾਲ ਚੱਲੀ ਜਾਂਦਾ ਫਰੂਟ।
ਜਿਵੇਂ ਗਾਂ ਬਾਈ ਵਿਆਹ ਦਾ ਸੀਜ਼ਨ ਆ ਗਿਆ, ਜਿਵੇਂ ਵਿਆਹ ਦਾ ਸੀਜ਼ਨ ਆ ਗਿਆ, ਜੇ ਕਿਸੇ ਨੂੰ ਨੇੜੇ ਨੇੜੇ ਪੈਲਸ ਚਾਹੀਦਾ ਪਹੁੰਚ ਕਰ ਦਿਓ, ਸਾਰਾ ਕੁਝ ਹੀ ਹੁੰਦਾ ਭਰਾ।
ਆ ਸ਼ਾਰਦਾ, ਮਤੀਰਾ ਜਾਂ ਸਾਰਾ ਕੁਝ ਹੁੰਦਾ।
ਠੀਕ ਆ ਬਾਈ ਜੀ, ਤੇ ਨੰਬਰ ਆ ਗਿਆ ਬਾਈ ਦਾ, ਕਨੈਕਟ ਜ਼ਰੂਰ ਕਰ ਲਓ।
ਹਾਂ, ਵਿਆਹਾਂ ਦੇ ਸੀਜ਼ਨ 'ਚ ਸਾਰਾ ਰੱਖੀਦਾ।
ਠੀਕ ਆ ਭਰਾ, ਬਹੁਤ ਬਹੁਤ ਮਿਹਰਬਾਨੀ ਬਾਈ। ਹੋਰ ਬਾਊ ਜੀ ਕੀ ਹਾਲ ਹੈ ਜੀ?
ਆ ਉਹਨਾਂ ਲਿਆ ਚੱਕ ਕੇ, ਠੀਕ ਹੈ ਜੀ।
ਕੀ ਹਾਲ ਚਾਲ ਹੈ ਜੀ? ਕਾਇਮ ਆ ਸਿਹਤ ਜੀ?
ਆ ਕਰੇਟ ਨਾ ਮਾੜੇ ਉਹਨਾਂ ਖਿੱਚ ਲਾ ਯਾਰ।
ਇੱਧਰ ਨੂੰ ਇੱਧਰ ਨੂੰ ਇੱਧਰ ਨੂੰ ਵਿਖਾ ਦੀ ਗਗਨ ਕੁਆਲਿਟੀ। ਹੋਰ ਬਾਊ ਜੀ ਠੀਕ ਹੈ?
ਵਧੀਆ ਵਧੀਆ।
ਤੁਹਾਡੇ ਮੀਂਹ ਪੈ ਗਿਆ, ਆਪਣੇ ਆਏ ਨਹੀਂ ਕੋਟੀ?
ਤੁਹਾਡੇ ਵੀ ਮੀਂਹ ਪਿਆ ਹੋਊਗਾ, ਤੁਹਾਡੇ ਹੀ ਕੱਲ ਬਹੁਤ ਮੀਂਹ ਪਿਆ।
ਨਹੀਂ ਆਇਆ ਜੀ ਕੱਲ, ਨਹੀਂ ਆਇਆ, ਜਮਾ ਹੀ ਨਹੀਂ ਆਏ।
ਅੱਛਾ, ਤੁਸੀਂ ਆਉਣੇ ਕਿੱਥੋਂ ਆ?
ਕੋਟਕਪੂਰੇ ਤੋਂ ਹੀ ਜਮਾ ਨਾਲ ਤੁਹਾਡੇ ਗੁਆਂਢ ਬੈਠੇ,
ਨਹੀਂ ਨਹੀਂ, ਕੋਟਕਪੂਰੇ ਨਾਲ ਪਿੰਡ ਪਾਉਂਦਾ।
ਪਿੰਡ ਢਲਵਾਂ ਕਲਾਂ ਜੀ। ਹਾਂਜੀ, ਅਮਰੂਦਾਂ ਦੀ ਗੱਲ ਕਰੀਏ ਬਾਈ ਜੀ, ਇਹ ਕਿੱਥੋਂ ਦੇ ਆਪਣੇ ਲੋਕਲ ਹੀ ਆ ਗਏ?
ਇਹ ਲੋਕਲ ਆ ਰਹੇ, ਪਿੰਡਾਂ ਦੇ ਆਉਂਦੇ ਪਏ।
ਠੀਕ ਹੈ ਜੀ, ਇਹਦਾ ਕੀ ਰੇਟ ਚੱਲਿਆ ਬਾਈ?
ਇਹ 50 ਰੁਪਏ ਕਿਲੋ ਵੀ ਗਈ ਆ, 30 ਰੁਪਏ ਕਿਲੋ ਵੀ ਗਈ।
ਠੀਕ ਹੈ ਜੀ, ਆਹ ਇਹ 30 ਰੁਪਏ ਕਿਲੋ ਵਿਕਿਆ ਜੀ। ਤੇ ਇੱਧਰ ਗੱਲ ਕਰੀਏ ਕੇਲੇ ਬਾਈ, ਆਪਣੇ ਕੋਲ ਸਿਰੇ ਦੀ ਕੁਆਲਿਟੀ ਵਾਲਾ ਕਿਹੜਾ?
ਛੋਟਾ ਕੇਲਾ 30 ਰੁਪਏ ਵਿਕਿਆ, ਵਧੀਆ ਕੁਆਲਿਟੀ।
ਸਿਰੇ ਦੀ ਵਿੱਚ 38 ਦੀ ਆਵਾਜ਼ ਆਈ ਜਾਂਦੀ, ਗਾਡਰ ਕੇਲੇ ਉਹ ਵੀ ਆਏ ਆਪਣੇ।
ਉਹ ਅੱਡ ਅੱਡ ਨਹੀਂ, ਜਿਹੋ ਜਿਹਾ ਸੌਦਾ ਜਿਵੇਂ ਉਹੋ ਜਿਹਾ ਭਾਅ ਚੱਲੀ ਜਾਂਦਾ।
ਬਿਲਕੁਲ। ਤੇ ਬਾਕੀ ਇਧਰ ਕਹਿੰਦੇ ਸੇ ਜ਼ਰੂਰ ਵਿਖਾ ਦੀ ਬਾਈ ਦੇ, ਹਫਤੇ ਬਾਅਦ ਗੇੜਾ ਮਾਰੀਦਾ ਤੇ ਸਾਰੀ ਵੈਰਾਈਟੀ ਬਾਈ ਦੀ ਕਵਰ ਕਰ ਜਾਈਦੀ। ਅੰਗੂਰ ਵੀ ਆਉਣ ਲੱਗੇ ਬਾਈ, ਅੰਗੂਰ ਸਟੋਰਾਂ ਲਾ ਕੇ ਤਾਜ਼ਾ ਆ ਗਏ, ਤਾਜ਼ੇ ਅੰਗੂਰ ਚੱਲ ਪਏ ਬਾਈ, ਤੁਹਾਨੂੰ ਦੱਸ ਦਈਏ ਇੱਥੇ ਮਿਲੇ ਆਪਾਂ ਨੂੰ।
ਨਹੀਂ, ਤਾਜ਼ਾ ਚੱਲ ਪਏ।
ਅੰਗੂਰ ਦੀ ਕੁਆਲਿਟੀ ਵਿਖਾਈ ਗਗਨਾ ਉਹਦੀ। ਇਹ ਕੀ ਰੇਟ ਆ ਜੀ ਅੰਗੂਰ ਤਾਜ਼ਾ ਜਮਾ?
ਇਹਦਾ ਭਾਅ ਹੈਗਾ 120 ਕੁ ਰੁਪਏ ਕਿਲੋ ਜੀ।
120 ਰੁਪਏ ਕਿਲੋ ਜਿਹੜਾ ਤਾਜ਼ਾ ਅੰਗੂਰ ਬਾਈ ਸ਼ੁਰੂ ਹੋ ਗਿਆ, ਤੁਹਾਨੂੰ ਵਿਖਾ ਦਈਏ ਕੁਆਲਿਟੀ। ਉਧਰ ਸ਼ਹਿਰ ਦਾ ਇਹ ਤੋਂ
ਸ਼ਾਰ ਦਾ 300 ਦਾ ਡੱਬਾ ਵਿਕਦਾ ਪਿਆ
ਆ ਬਾਈ 300 ਦਾ ਡੱਬਾ ਜਿਹੜਾ ਵੀਡੀਓ ਦੇ ਵਿੱਚ ਜਮਾਂ ਨੇੜੇ ਵਿਖਾ ਦਿਆ ਕਰ।
ਤੇ
ਇਹ 5 ਪੀਸ ਹੋ ਗਏ ਜੀ, 5 ਪੀਸ ਹੋ ਗਏ ਬਾਈ।
5 ਪੀਸ।
ਤੇ ਜੇ ਮਤੀਰੇ ਦੀ ਗੱਲ ਕਰੀਏ ਜੀ,
ਮਤੀਰਾ 30 ਰੁਪਏ ਕਿਲੋ ਜੀ।
ਇਹ 30 ਰੁਪਏ ਕਿਲੋ ਹੋ ਗਿਆ ਬਾਈ। ਤੇ ਇਹਦੇ ਚ ਕਿੰਨਾ ਕੁ ਹੋਊਗਾ ਵਜਨ?
ਵਜਨ 7-8 ਕਿਲੋ ਹੁੰਦਾ ਜੀ।
7-8 ਕਿਲੋ ਵਜਨ ਹੁੰਦਾ ਬਾਈ। ਤੇ ਇੱਧਰ ਆ ਗਏ ਜੀ, ਆਹ ਕਿਹੜਾ ਆ ਗਿਆ ਅੰਬ ਚੋਂ?
ਅੰਬ ਚੌਸਾ ਜੀ, 100 ਰੁਪਏ ਕਿਲੋ ਜੀ।
ਇਹਦਾ ਰੇਟ ਬਾਈ ਵੱਧ ਗਿਆ ਹਨਾ। ਚੌਸਾ ਅੰਬ ਬਾਈ ਪਹਿਲਾਂ 60-70 ਸੀਗਾ, ਫਿਰ 80 ਹੋ ਗਿਆ, 100 ਰੁਪਏ ਕੁਆਲਿਟੀ ਹੋ ਗਈ।
30 ਰੁਪਏ, 35 ਰੁਪਏ।
ਇੱਧਰ ਆਹ ਸੇਬ ਵਿਖਾ, ਇਹ ਕੀ ਰੇਟ ਆ ਜੀ?
ਸੇਬ 200 ਰੁਪਏ ਕਿਲੋ ਪੈਂਦਾ ਜੀ, ਜਿਹੜਾ ਵਧੀਆ ਸੇਬ
ਇਹ ਵਾਲਾ ਆਹ ਜਿਹੜਾ ਬਾਈ 200 ਰੁਪਏ ਕਿਲੋ ਸੇਬ ਪੈਂਦਾ, 10 ਕਿਲੋ ਦੀ ਹੋਊਗੀ ਭਰਤੀ, 10 ਕਿਲੋ ਦੀ ਭਰਤੀ ਆਈ।
10 ਕਿਲੋ।
ਤੇ ਉਹਦਾ ਰੇਟ ਕੀ ਚੱਲੀ ਜਾਂਦਾ ਇੱਥੇ?
ਇਹ 50 ਕੁ ਰੁਪਏ ਦਾ ਪੀਸ ਪੈਂਦਾ ਜੀ।
ਇਹ 20 ਪੀਸ ਹੁੰਦੇ ਆ ਬਾਈ, ਤੇ 50 ਰੁਪਏ ਦਾ ਪੀਸ, ਯਾਨੀ 1000 ਦਾ ਗੱਟਾ ਦੇ ਦੂੰ।
ਹਾਂਜੀ।
ਇਹ ਪੈਕਿੰਗ ਖੁੱਲਾ ਤਾਂ ਨਹੀਂ ਮਿਲਦਾ ਕਿ ਮਿਲ ਜੂ?
ਨਹੀਂ, ਖੁੱਲ੍ਹਾ ਨਹੀਂ ਜੀ, ਬੰਦ।
ਖੁੱਲਾ ਨਹੀਂ ਮਿਲਦਾ ਬਾਈ, ਹੋਲਸੇਲ ਦੇ ਰੇਟ ਆ, ਅੰਦਰਲੇ ਰੇਟ ਆ ਇਹ, ਪਹਿਲਾਂ ਦੱਸ ਦਿੰਦਾ ਤੁਹਾਨੂੰ। ਤੇ ਮੌਸਮੀ ਜ਼ਰੂਰ ਦੱਸ ਦਿਓ ਜੀ, ਕਿੰਨੇ ਦਾ ਰਹਿ ਗਿਆ?
ਮੌਸਮੀ 20 ਕਿਲੋ ਦਾ ਗੱਟਾ 800 ਰੁਪਏ ਦਾ ਜੀ।
20 ਕਿਲੋ ਦਾ ਗੱਟਾ ਬਾਈ 800 ਦਾ ਹੋ ਗਿਆ। ਇੱਧਰ ਵਿਖਾ ਦੇ। ਤੇ ਬਾਈ ਇੱਕ ਮੀਡੀਅਮ ਸਾਈਜ਼ ਆਉਂਦੀ ਹੈ ਜੀ,
ਉਹ ਸਸਤੀ ਹੈ ਜੀ।
ਉਹ ਕਿੰਨੇ ਕੁ ਦੀ ਹੈਗਾ?
ਉਹ 500 ਦਾ ਗੱਟਾ। ਨਹੀਂ, ਆਪਣੇ ਕੋਲ ਨਹੀਂ।
ਆਪਣੇ ਕੋਲੇ ਹੈ ਨੀ ਗੀ। ਇਹ ਮੋਟੀ ਮਸੰਮੀ ਹੈ ਜਾਨੀ ਇਹ 800 ਦਾ ਰਹਿ ਗਿਆ ਬਾਈ, ਉਹ ਘੱਟੋ ਘੱਟ 600 ਦੇ ਨੇੜੇ ਤੇੜੇ ਦਾ ਹੋਊਗਾ ਜੀ, ਹਨਾ?
ਹਾਂਜੀ ਹਾਂ।
600 ਦੇ ਨੇੜੇ ਤੇੜੇ ਹੋਊਗਾ ਮੀਡੀਅਮ ਮਸੰਮੀ ਜੀ। ਹੋਰ ਗਰੋਵਰ ਸਾਹਿਬ, ਕੀ ਹਾਲ ਹੈ?
ਕੀ ਹਾਲ ਆ? ਠੀਕ ਠਾਕ ਹੋ?
ਟਾਈਮ ਆ ਸਿੱਧਾ ਹੀ।
ਵਧੀਆ ਵੀਰੇ, ਵਧੀਆ ਵਧੀਆ ਵਧੀਆ।
ਕੀ ਬਣਾਈ ਜਾਂਦੇ ਅੱਜ ਹੀ ਹੈ?
ਬਣਾਉਣਾ ਕੀ, ਆਪਾਂ ਬੈਠੇ ਆ ਭਰਾਵਾ, ਮੀਂਹ ਦਾ ਆਨੰਦ ਲੈ ਰਹੇ ਆ।
ਤੇ ਸਾਡੇ ਆਉਂਦਾ ਆਉਂਦਾ ਹੀ ਨਹੀਂ ਕੋਟਕਪੂਰੇ ਮੀਂਹ ਜੀ।
ਨਹੀਂ, ਕੱਲ ਤਾਂ ਸਾਡੇ ਵੱਟ ਕੱਢ ਤੇ ਮੀਂਹ ਨੇ, ਘੰਟਾ ਡੇਢ ਘੰਟਾ ਮੀਂਹ ਪਿਆ, ਨਜ਼ਾਰੇ ਲਿਆ ਤੇ ਨਜ਼ਾਰੇ।
ਅੱਛਾ ਜੀ। ਕਈਆਂ ਨੇ ਦਰਸ਼ਕਾਂ ਨੇ ਕਮੈਂਟ ਬਹੁਤ ਕੀਤੇ ਆਪਣੇ, ਕਹਿੰਦੇ ਗਰੋਵਰ ਸਾਹਿਬ ਨੇ ਫਿਰੋਜ਼ਪੁਰ ਵਾਲੀ ਸਾਈਡ ਤੋਂ, ਕਹਿੰਦੇ ਤੁਹਾਡੇ ਨਾਲ ਗਾਹਕ ਜੁੜੇ ਹੋਣਗੇ, ਕਹਿੰਦੇ ਬਹੁਤ ਵਧੀਆ ਬੰਦੇ, ਕਹਿੰਦੇ ਸਾਡਾ ਫਾਇਦਾ ਕਰਾਤਾ ਜੀ, ਹੋਰਾਂ ਦਾ ਤਾਂ ਪਤਾ ਨਹੀਂ।
ਹਾਂ, ਨਹੀਂ ਨਹੀਂ, ਫਾਇਦਾ ਹੋਣਾ ਹੀ ਹੈ ਵੀਰੇ, ਲੋਕੀ ਰੋਕੀ ਬੈਠੇ ਸੀਗੇ।
ਸਹੀ ਗੱਲ ਹੈ ਜੀ।
ਇਹ ਨਾ ਇੱਕ ਨਾ ਗੇਮ ਹੁੰਦੀ ਹੈ।
ਹਾਂਜੀ,
ਗੇਮ ਕੀ ਹੁੰਦੀ ਹੈ? ਜਿਹੜੇ ਬੰਦੇ ਨੇ ਮੰਨ ਲਓ 10,000 15,000 ਗੱਟਾ ਆਲੂਆਂ ਦਾ ਰੱਖਿਆ, ਉਹਨੂੰ ਪੈਸੇ ਬੰਨੇ ਆ ਉਸੇ ਹਿਸਾਬ ਦੇ ਨਾਲ।
ਸਹੀ ਗੱਲ ਹੈ ਜੀ।
ਜਿਹਨੇ 200, 400, 500, 700, 1000 ਗੱਟਾ ਰੱਖਿਆ, ਉਹਨਾਂ ਨੂੰ ਪੈਸੇ ਬੰਨੇ ਉਸ ਹਿਸਾਬ ਨਾਲ।
ਬਿਲਕੁਲ ਜੀ, ਬਿਲਕੁਲ ਜੀ,
ਤੁਸੀਂ 1000 ਗੱਟਾ ਰੱਖਿਆ, ਤੁਹਾਨੂੰ 50 ਰੁਪਏ ਗੱਟਾ ਘਟ ਗਿਆ ਜਾਂ 50 ਰੁਪਏ ਗੱਟਾ ਵੱਧ ਗਿਆ, ਤੁਹਾਨੂੰ ਕੋਈ ਫਰਕ ਨਹੀਂ ਪੈਣਾਗਾ।
ਬਿਲਕੁਲ। ਹਾਂਜੀ
ਜਿਹੜੇ ਬੰਦੇ ਨੇ 15 ਤੋਂ 20,000 ਗੱਟਾ ਰੱਖਿਆ ਜਾਂ 10,000 ਗੱਟਾ, ਉਹਨੂੰ ਵੀਰੇ 20 ਤੋਂ 30 ਲੱਖ ਰੁਪਏ ਦਾ ਫਰਕ ਆ।
ਹਾਂਜੀ, ਇਹ ਤਾਂ ਹੈ ਜੀ, ਬਿਲਕੁਲ ਬਿਲਕੁਲ।
ਗੱਲ ਮੇਰੀ ਸਮਝ ਹੈ ਕਿ ਨਹੀਂ? ਤੁਸੀਂ 10,000 ਗੱਟਾ ਰੱਖਿਆ, ਤੁਹਾਨੂੰ ਵਧਣਾ 200 ਰੁਪਏ ਗੱਟਾ ਤੁਹਾਡਾ ਵੱਧ ਗਿਆ, ਤੁਹਾਨੂੰ 20 ਲੱਖ ਬਣ ਗਿਆ।
ਹਾਂਜੀ,
ਤੇ ਜਿਹੜੇ ਬੰਦੇ ਕੋਲ ਗੱਟਾ ਹੀ 200 ਜਾਂ 500 ਆ, ਉਹਨੂੰ ਕੀ 50 ਰੁਪਏ ਗੱਟੇ ਨਾਲ ਉਹਨੂੰ ਜਾਂ 5000 ਵੱਧ ਗਿਆ ਜਾਂ 10,000 ਵੱਧ ਗਿਆ ਜਾਂ 50,000 ਵੱਧ ਗਿਆ, ਉਹਨੂੰ ਘਟ ਗਿਆ, ਉਹਨੂੰ ਘਟਣ ਦੇ ਚਾਂਸ ਜ਼ਿਆਦਾ ਹੋ ਜਾਂਦੇ ਹੈਗੇ ਆ।
ਹੂੰ, ਸਹੀ ਗੱਲ।
ਹੁਣ ਕੱਲ ਮੇਰੇ ਕੋਲੋਂ ਗਿੱਲ ਪੱਤੀ ਤੋਂ ਵੀ ਟੈਲੀਫੋਨ ਆਏ, ਇੱਧਰ ਮੁਕਤਸਰੋਂ ਵੀ ਵੀਡੀਓ ਵਾਇਰਲ ਹੋਈ ਹੈ ਜਿਹੜੀ ਆਪਣੀ, ਉਹ ਤੋਂ ਵੀ ਟੈਲੀਫੋਨ ਆਏ।
ਹਾਂਜੀ, ਠੀਕ ਹੈ ਜੀ। ਹਾਂਜੀ ਹਾਂਜੀ ਹਾਂਜੀ
ਯਾਰ ਪਤਾ ਗੱਲ ਕੀ ਹੈ, ਜ਼ਿਮੀਂਦਾਰ ਨਾ ਜਿਹੜਾ ਤਗੜਾ ਜ਼ਿਮੀਂਦਾਰ ਆ, ਜਿਵੇਂ ਸਾਡੇ ਹੁੰਦਾ ਮਾਜਨਾ ਵੀ ਤਗੜਾ ਹੁੰਦਾ, ਉਹ ਮਾੜੇ ਨੂੰ ਮਾਰਦਾ, ਉਹੀ ਪੋਜੀਸ਼ਨ ਆ ਸਿਮ ਬਣੀ ਹੋਈ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਸਹੀ ਗੱਲ ਹੈ ਜੀ।
ਹਰੇਕ ਬੰਦਾ ਕਹਿੰਦਾ ਯਾਰ ਇਹ ਵੇਚੂਗਾ, ਮੰਡੀ 'ਚ ਭਾਅ ਨਹੀਂ ਬਣਨ ਦੇਣਾ, ਇਹ ਟਿਕਿਆ ਰਹੂਗਾ।
ਹਾਂਜੀ
ਖੈਰ ਮੇਰਾ ਟੈਲੀਫੋਨ ਤੇ ਕਹਿਣਾ ਹੀ ਹੈ।
ਹਾਂਜੀ,
ਹੁਣ ਬਾਊ ਜੀ 100 ਰੁਪਏ ਗੱਟੇ ਤੋਂ 150 ਰੁਪਏ ਗੱਟੇ ਦਾ ਮੰਦਾ।
ਬਿਲਕੁਲ। ਮੰਦਾ ਆ ਗਿਆ ਜੀ।
ਆਹ ਆਲੂ ਪਿਆ ਇੱਕ ਖਿਆਤੀ ਆਲੂ ਆ, ਇਹ ਅੱਜ ਦੀ ਪੋਜੀਸ਼ਨ ਇਹਦੀ 750 ਰੁਪਏ ਆ।
ਹਾਂਜੀ, ਇੱਧਰ ਵਿਖਾ ਦੀ ਗਗਨ ਕੁਆਲਿਟੀ।
ਆਹ 750 ਰੁਪਏ ਵਿਕੀ ਨਾ ਮੰਡੀ 'ਚ, ਜੇ ਕੋਈ ਆ ਕੇ ਲੈ ਲੇ 750 ਰੁਪਏ।
ਠੀਕ ਹੈ ਜੀ।
ਆਹ LR ਆਲੂ ਪਿਆ ਬਹੁਤ ਸੋਹਣਾ, 1000 ਤੋਂ 1050 ਰੁਪਏ ਨੈਟ ਵਿਕੀ ਜਾਂਦਾ।
ਹਾਂਜੀ,
ਅਗਲੇ ਜ਼ਿਮੀਂਦਾਰ ਨੂੰ ਕਹਿੰਦਾ ਨਾ ਇਹ ਦੇ ਦੇ, ਜ਼ਿਮੀਂਦਾਰ ਨਾਲ ਅਗਰ ਸੋਚਦਾ ਵੀ ਹਜੇ ਵੀ ਸੋਚੀ ਪਈ ਵੇ ਹਜੇ ਲੋਕੀ।
ਅੱਛਾ ਜੀ। ਹਾਂਜੀ ਹਾਂਜੀ, ਇਹ ਤੁਹਾਨੂੰ ਦੱਸ ਦਿੰਦੇ, ਨਾਲੇ ਆਪਾਂ ਟੌਪ ਦੀ ਕੁਆਲਿਟੀ ਦਾ ਰੇਟ ਆ ਜੀ, ਹਨਾ?
1000 ਰੁਪਏ ਦਾ ਗੱਟਾ ਟੌਪ ਦੀ ਕੁਆਲਿਟੀ ਦੇ ਰਿਹਾ। ਉਹ ਪਿਆ ਡਾਇਮੰਡ ਆਲੂ 1000 ਰੁਪਏ ਦਾ ਗੱਟਾ, ਜਿੰਨਾ ਮਰਜ਼ੀ ਲੈ ਲਓ ਯਾਰ, ਗੱਲ ਨਹੀਂ ਸਮਝੇ ਜ਼ਿਮੀਂਦਾਰ ਨੂੰ ਹਜੇ ਬੈਠੇ ਸਾਨੂੰ ਯਾਰ ਬਾਈ ਤੁਸੀਂ ਆ ਕੇ ਲੈ ਲਓ।
ਠੀਕ ਹੈ ਜੀ, ਉਹ
ਹੁਣ 200 ਗੱਟੇ ਪਿੱਛੇ ਵੀਰੇ ਨਹੀਂ ਜਾਇਆ ਜਾਂਦਾ, 200 ਪਿੱਛੇ 1000 ਰੁਪਏ ਪਤਾ ਨਹੀਂ ਮੈਨੂੰ ਆੜਤ ਲੱਗਣੀ ਕਿ ਨਹੀਂ ਲੱਗਣੀ।
ਬਿਲਕੁਲ ਜੀ, ਸਹੀ ਗੱਲ, ਸਹੀ।
ਕਿਵੇਂ ਉਹਨਾਂ ਨੂੰ ਉਹੀ ਸਮਝਾਈਦਾ ਵੀ ਮੈਂ ਨਾ 50 ਰੁਪਏ ਗੱਟੇ ਦੇ ਕੰਮ ਕਰਦਾ ਇਮਾਨਦਾਰੀ ਦਾ।
ਹਾਂਜੀ,
ਜੇ 1100 ਦਾ ਗੱਟਾ ਵਿਕਿਆ, ਅਸੀਂ 1050 ਦੇ ਪੈਸੇ ਦੇ ਦਿੰਦੇ ਆ, ਜੇ 1000 ਦਾ ਗੱਟਾ ਵਿਕਿਆ 950 ਦੇ ਪੈਸੇ ਦੇ ਦਿੰਦੇ ਆ।
ਸਹੀ ਗੱਲ।
ਸਾਡੀ 7% ਆੜਤ ਆ, 70 ਰੁਪਏ ਬਣਦੇ, ਆਪਾਂ 70 ਰੁਪਏ ਨਹੀਂ ਕੱਟਦੇਗੇ, ਅਸੀਂ 50 ਰੁਪਏ ਦੇ ਕੰਮ ਕਰਦੇ ਕਿਉਂਕਿ ਗੌਰਮੈਂਟ ਨੂੰ ਫੀਸ ਹੀ ਦੇਣੀ ਦੇਣੀ ਹੈ।
ਹਾਂਜੀ, ਠੀਕ ਹੈ ਜੀ। ਆਪਾਂ ਜਿਹੜੀ ਗੱਲ ਹੈ ਨਾ ਜੀ, ਉਹ ਮੈਨੂੰ ਲੱਗਦਾ 15 ਦਿਨ ਪਹਿਲਾਂ ਵੀਡੀਓ ਬਣਾਈ ਸੀ, 15 ਦਿਨ ਉਹ ਮੈਨੂੰ ਲੱਗਦਾ 15-20 ਦਿਨ ਹੋ ਗਏ, ਤੇ ਉਦੋਂ ਪਹਿਲਾਂ ਦੱਸਤਾ ਸੀ ਵੀ ਰੇਟ ਮੰਦਾ ਹੋਊਗਾ ਜੀ,
ਆ 15 ਦਿਨ ਬਣਾਈ ਸੀਗੀ, ਅੱਜ 15 ਦਿਨ ਹੋ ਗਏ ਪੂਰੇ ਹੋ ਗਏ। ਆਹ ਰੇਟ ਮੰਦਾ ਹੋਣਾ ਵੀਰੇ, ਹਜੇ ਹੋਰ ਹੋਊਗਾ ਮੰਦਾ, ਹਜੇ ਤੁਸੀਂ ਹਜੇ ਹੋਰ ਹੋਊਗਾ ਮੰਦਾ ਵੀਰੇ।
ਹਲੇ ਹੋਰ ਹੋਊਗਾ ਜੀ।
ਇਹਨਾਂ ਲੋਕਾਂ ਕੋਲੋਂ ਨਾ ਹਜੇ ਨਾ 605 ਹੈ, ਇਹਨਾਂ ਕੋਲ ਤੇਜ਼ੀ ਨਹੀਂ ਖਾਧੀ ਜਾਣੀਗੀ, ਬੜ ਇਹਨਾਂ ਕੋਲ ਤੇਜ਼ੀ ਖਾਧੀ ਨਹੀਂ ਜਾਣੀ ਯਾਰ।
ਠੀਕ ਹੈ ਜੀ। ਹਾਂਜੀ।
ਮੁੱਕਦੀ ਗੱਲ ਇਹ ਆ, ਇਹ ਪਤਾ ਕੀ ਕਰਦੇ ਆ, ਤੈਨੂੰ ਮੈਂ 10 ਰੁਪਏ ਦੇਤਾ ਸਾਦਾ ਨਹੀਂ ਵੈਸੇ, ਤੇ ਮੈਂ ਨਾ ਤੈਨੂੰ 10 ਰੁਪਏ ਦੀ ਤੇਰੀ ਜਾਂ 10,000 ਦੀ ਮਦਦ ਨਹੀਂ ਕਰ ਸਕਦਾਗਾ, ਐ ਮੈਂ 2 ਲੱਖ ਘਟਾ ਲੂੰਗਾ, ਮੈਨੂੰ ਮਨਜ਼ੂਰ ਆ।
ਸਹੀ ਗੱਲ। ਹਾਂਜੀ, ਬਿਲਕੁਲ ਸਹੀ ਗੱਲ ਹੈ।
ਇਹ ਸਾਡੇ ਵਪਾਰੀਆਂ 'ਚ ਵੀ ਇਹੀ ਗੱਲ ਆ, ਇਹ ਜ਼ਿਮੀਂਦਾਰਾਂ 'ਚ ਵੀ ਇਹੀ ਗੱਲ ਆ। ਇਹ ਫਿਰ ਕਹਿਣਗੇ ਚੱਲ ਆਪਣੀ ਤਾਂ ਆਪਦੀ ਹੈ ਯਾਰ।
ਸਹੀ ਗੱਲ ਹੈ।
ਸਿਆਣੇ ਬਣੋ ਯਾਰ, ਜੇ ਤੁਸੀਂ ਕਿਸੇ ਨੂੰ ਆਪਦੇ ਦਾ ਪੈਸੇ ਖੱਟ ਲਓ, ਆਪਦੇ ਦਾ ਬਣਾ ਲਓ ਪਤੰਦਰੋ। ਸੇਲ ਅੱਧੀ ਰਹਿ ਗਈ ਯਾਰ ਅੱਗੇ ਨਾਲੋਂ।
ਮੈਂ ਨਾ ਤੁਸੀਂ ਸਾਰਾ ਇਕੱਠੇ ਚੜੇ ਫਰੋਲ ਦਿੰਦੇ ਹਨਾ ਜੀ।
ਉਹ ਯਾਰ ਹੈ ਹੀ ਸੱਚਾਈ ਆ ਵੀਰੇ, ਹੈ ਹੀ ਸੱਚਾਈ ਆ ਇਹ। ਲੋਕਾਂ ਨੂੰ ਇੱਕ ਬੰਦਾ ਸਾਡੇ ਇੱਥੇ ਮੰਡੀ 'ਚ ਹੀ ਆ, ਉਹਨੇ ਉਹ 12, ਉਹ ਕਿਉਂ ਕਹੂਗਾ ਵੀ ਮੰਦਾ ਆਵੇ?
ਠੀਕ ਹੈ। ਸਹੀ ਗੱਲ ਹੈ ਜੀ।
ਉਹਨੇ ਮੰਦਾ ਨਹੀਂ, ਉਹਨੇ ਕਿਹੜਾ ਕਰ ਮੰਦਾ ਆਵੇ, ਕਿਉਂਕਿ ਜਿਹਨੇ ਪੈਸੇ ਲਾਏ ਹੋਏ ਆ, ਕਿਸੇ ਦੇ ਹੱਥ ਦਾ ਬਸਰਾ ਨਹੀਂ, ਇਹਨੇ ਆਉਣਾ ਹੀ ਆਉਣਾ।
ਤੇਜ਼ ਆ ਬਿਲਕੁਲ, ਇੱਕ ਜਣੇ ਦੇ ਕਹਿਣ ਨਾਲ ਇੰਨਾ ਘਟਣ ਲੱਗ।
ਇੱਕ ਜਿਹੜੇ ਕਹਿਣਾ ਕੁਛ ਨਹੀਂ ਹੁੰਦਾਗਾ ਇਹਦਾ ਵੀ ਨਾ, ਬਸ ਬਈ ਯਾਰ ਐ ਹੋ ਗਿਆ ਯਾਰ, ਐ ਹੋ ਗਿਆ ਯਾਰ। ਉਹ ਬੈਠੇ, ਉਹ ਜਿਹਨੇ ਨਹੀਂ ਵੀ ਵੇਚਣਾ ਦੇਣਾ ਉਹ ਵੀ ਸੋਚੀ ਨਾ, ਕਹਿੰਦਾ ਯਾਰ ਇਹਨੂੰ ਕੁਛ ਨਹੀਂ ਹੁੰਦਾ, ਤਕੜੇ ਨੂੰ ਕੋਈ ਮੇਰੇ ਨੂੰ ਕੀ ਹੋਊਗਾ? ਉਹਨੂੰ ਤਾਂ ਫਰਕ ਨਹੀਂ ਕੋਈ ਪਿਆ, ਤੂੰ ਤਾਂ ਵੇਖ ਵੀ ਤੇਰੇ ਨਾਲ ਕੀ ਬਣਦਾ, ਉਹਨੂੰ ਤਾਂ ਕੋਈ ਫਰਕ ਨਹੀਂ ਪੈਣਾਗਾ ਯਾਰ।
ਸਹੀ ਸਹੀ ਗੱਲ ਆ ਬਈ, ਹਾਂ ਉਹਨੂੰ ਕੋਈ ਫਰਕ ਨਹੀਂ ਗਾ ਜੀ।
ਗੱਲ ਸੁਣ ਮੇਰੀ, ਮੇਰੇ ਕੋਲ 100 ਕਿੱਲਾ ਪਹਿਲੇ, ਤੇਰੇ ਕੋਲ ਪਹਿਲੀ 5 ਕਿੱਲੇ ਆ, ਤੇਰਾ ਮੇਰਾ ਮੁਕਾਬਲਾ ਹੀ ਹੈ ਨਹੀਂ ਕੋਈ।
ਹਾਂ ਸਹੀ ਗੱਲ ਆ। ਹੁਣ 100 ਕਿਲੋ ਵਾਲੇ ਨੂੰ ਜ਼ਿਆਦਾ ਫਰਕ ਪਊ, 5 ਕਿਲੋ ਵਾਲੇ ਨੂੰ।
ਇਹ ਵੇਖੋ ਨਾ ਤੁਸੀਂ, ਇਹ 5 ਕਿੱਲੇ ਦਾ ਫਰਕ ਕੋਈ ਨਹੀਂ ਪੈਣਾ, ਤੁਸੀਂ ਉਹਦੇ ਰੀਸ ਨਾਲ ਮਾਰੇ, ਤੁਸੀਂ ਮਾਰੇ ਜਾਓਗੇ, ਫਾਇਦਾ ਕੀ ਉਸ ਗੱਲ ਦਾ?
ਹਾਂ ਸਹੀ ਗੱਲ ਆ, ਸਹੀ ਗੱਲ ਆ ਬਾਈ ਜੀ।
ਇਹ ਚੱਕਰ ਹੈ।
ਤੇ ਬਾਈ ਜੀ ਜੇ ਕਿਸੇ ਦਾ ਹਨਾ ਮਨ ਬਣ ਜਾਂਦਾ ਹੁਣ ਕਿਸੇ ਕੋਲੇ ਸਟਾਕ ਦਾ।
ਮਨ ਵੀਰੇ ਇਸ ਵੇਲੇ 900 ਰੁਪਏ ਦਾ ਭਾਅ ਡਾਇਮੰਡ ਆਲੂ ਦਾ, 900 ਤੋਂ 900 ਰੁਪਏ, ਤੇ LR ਦਾ ਭਾਅ ਹੈਗਾ 900 ਤੋਂ 950 ਰੁਪਏ।
ਠੀਕ ਹੈ ਜੀ। 900 ਰੁਪਏ, 900 ਤੋਂ 9.5, ਉਹ ਵੀ ਆਪਾਂ ਸਿਰੇ ਦੀ ਕੁਆਲਿਟੀ ਦੱਸੀ ਹੈ।
900 ਸਿਰੇ ਦੀ ਕੁਆਲਿਟੀ 950 ਰੁਪਏ ਦੇ ਪੱਲੇ ਪੈਣਗੇ ਪੈਸੇ ਜੇ ਤੁਸੀਂ ਮੰਡੀ 'ਚ ਆਲੂ ਵੇਚੋਗੇ ਮੇਰੇ ਕੋਲੇ ਆ ਕੇ ਜਾਂ ਕਿਸੇ ਕੋਲੇ ਵੇਚੋ ਯਾਰ। ਅੱਜ ਦਾ ਸਾਨੂੰ ਤਾਂ ਇਹ ਵੀ ਮੈਨੂੰ ਕੋਈ ਲਾਲਚ ਨਹੀਂ, ਮੇਰੇ ਕੋਲ ਕਿਹੜਾ ਇੱਥੇ 2000 ਗੱਟੇ ਦੀ ਲਾਗਤ ਆ, ਅੱਜ ਤਾਂ 60 70 ਗੱਟੇ 100 ਗੱਟਾ ਵੇਚਣਾ ਹੁੰਦਾ, ਸਾਡੇ ਕੋਲ ਉਹਨਾਂ ਆਈ ਜਾਂਦਾ ਹੈਗਾ।
ਹਾਂਜੀ ਹਾਂਜੀ ਸਹੀ ਗੱਲ ਆ ਬਿਲਕੁਲ।
ਤੁਸੀਂ ਜਿੱਥੇ ਵੀ ਵੇਚੋ ਵੇਚੋ ਸੀ, ਜਿਹੜੀ ਤੁਹਾਡੇ ਨੇੜੇ ਮੰਡੀ ਲੱਗਦੀ ਨਾ ਆਲੂ ਨੂੰ ਵੇਚੋ।
ਹਾਂਜੀ
ਜਿਹੜਾ ਜਾਮ ਲਾ ਕੇ ਬੈਠੇ ਤਗੜੇ ਤਗੜੇ ਬੰਦੇ, ਅਸੀਂ ਸਟੋਰਾਂ 'ਤੇ ਜਾਈਦਾ, ਕਿਸੇ ਦਾ 10,000 ਗੱਟਾ ਪਿਆ, ਕਿਸੇ ਦਾ 7000 ਗੱਟਾ ਪਿਆ, ਕਿਸੇ ਦਾ 5000 ਗੱਟਾ ਪਿਆ।
ਹਾਂਜੀ।
ਉਹ ਯਾਰ ਵੇਚਦੇ ਨੇ, ਅਗਲਾ ਕਹਿੰਦਾ ਯਾਰ ਸਟੋਰ ਵਾਲਾ ਕਹਿੰਦਾ ਬਾਈ ਯਾਰ ਪੁੱਛਣ ਹੀ ਨਹੀਂ ਆਉਂਦੇ ਸਾਨੂੰ।
ਸਹੀ ਗੱਲ ਹੈ, ਬਿਲਕੁਲ ਬਿਲਕੁਲ ਸਹੀ ਗੱਲ ਹੈ।
ਮੇਰੀ ਗੱਲ ਸਮਝੇ ਕਿ ਨਹੀਂ ਸਮਝੇ ਮੇਰੀ ਗੱਲ? ਅਸੀਂ ਤਾਂ ਜਾਣਾ ਹੀ ਜਾਣਾ, ਸਾਡੇ ਦਾ ਕੰਮ ਹੀ ਇਹੀ ਹੈ।
ਗੱਲਾਂ ਬਾਈ ਖਰੀਆਂ ਕਰਦੇ ਆ, ਮੈਂ ਨਾ ਜਮਾਂ ਸੱਚਾਈ ਪੇਸ਼ ਕਰਦੇ ਆ ਨਾ, ਤਾਂ ਬਾਈ ਕਰਕੇ ਸਪੈਸ਼ਲ ਵੀਡੀਓ ਬਣਾਈ ਦੀ ਇੰਨੀ ਲੰਮੀ। ਤੇ ਬਾਈ ਜੀ ਫੋਨ ਤਾਂ ਤੁਹਾਨੂੰ ਬਹੁਤ ਆਏ ਹੋਣਗੇ ਨਾ?
ਹਾਂ, ਫੋਨ ਬਹੁਤ ਆ ਰਿਹਾ ਜ਼ਿਮੀਂਦਾਰਾਂ ਦੇ, ਪਰ ਆਪਾਂ ਉਹਨਾਂ ਨੂੰ ਕਹਿੰਦੇ ਆ ਵੀ ਜਿੱਥੇ ਤੁਸੀਂ ਮਰਜ਼ੀ, ਜਿਹੜੀ ਤੁਹਾਡੇ ਨੇੜੇ ਮੰਡੀ ਮਿਲਦੀ ਹੈ ਤੁਸੀਂ ਉੱਥੇ ਵੇਚੋ, ਪਰ ਆਲੂ ਨੂੰ ਵੇਚੋ।
ਹਾਂਜੀ ਬਿਲਕੁਲ ਸਹੀ।
ਅੱਜ ਪੈਸੇ ਵਟੀਚਦੇ ਵੇ ਆ, ਇਹ ਵਟੀਚਣਾ ਨਹੀਂ, ਇਹ ਸਬਜ਼ੀ ਆ।
ਹਾਂਜੀ
ਇਹ 5 ਰੁਪਏ ਦੀ 50 ਰੁਪਏ ਹੋਣ ਲੱਗਿਆ ਮਿੰਟ ਲਾਉਂਦੀ, ਤੇ 50 ਰੁਪਏ ਵਾਲੀ 5 ਰੁਪਏ ਹੋਣ ਲੱਗਿਆ ਮਿੰਟ ਲਾਉਂਦੀ ਆ।
ਬਸ ਨਹੀਂ ਅਗਲਾ ਕਹਿੰਦਾ ਹੀ ਆਪਾਂ ਆਪਣੇ ਕੋਲੇ ਹੀ ਆਓ, ਨਹੀਂ ਉਹ ਅਗਲਾ ਕਹਿ ਦਿੰਦਾ ਆਪਾਂ ਨੂੰ ਕੋਈ ਜਿੱਥੇ ਮਰਜ਼ੀ ਵੇਚਣ, ਪਰ ਹੁਣ ਕੱਢੀ ਚੱਲੋ ਜੀ।
ਹਾਂ, ਜਿੱਥੇ ਮਰਜ਼ੀ ਵੇਚੋ ਵੇਚੋ, ਆਪਾਂ ਕਹਿੰਦੇ ਯਾਰ ਜਿੱਥੇ ਮਰਜ਼ੀ ਵੇਚੋ, ਮੈਨੂੰ ਕੋਈ ਲਾਲਚ ਨਹੀਂ ਗਾ, ਮੇਰੇ ਕੋਲ ਜਿੰਨਾ ਚਾਹੀਦਾ ਮੇਰੇ ਕੋਲ ਵੀਰੇ ਆਈ ਜਾਂਦਾ ਹੈਗਾ, ਮੈਨੂੰ ਕੋਈ ਟੈਨਸ਼ਨ ਨਹੀਂ ਹੈਗੀ, ਸਾਡੇ ਦਿਮਾਗ ਤੇ ਕੋਈ ਬੋਝ ਨਹੀਂ ਗਾ।
ਹਾਂਜੀ ਹਾਂਜੀ ਆਈ ਜਾਂਦਾ ਮਾਲ, ਸਹੀ ਗੱਲ ਹੈ। ਹਾਂਜੀ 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 ਜੋੜ ਲਓ।
ਇਹ ਆ ਵੀ ਤੁਹਾਡਾ ਫਾਇਦਾ ਹੋ ਜਾਏ ਯਾਰ, ਤੁਸੀਂ ਚਾਰ ਪੈਸੇ ਘਰੇ ਜੋੜ ਲਓ। ਕਿਸੇ ਨੇ 100 ਗੱਟਾ ਰੱਖਿਆ, ਕਿਸੇ ਨੇ 200 ਰੱਖਿਆ, ਕਿਸੇ ਨੇ 500 ਗੱਟਾ ਰੱਖਿਆ, ਉਹ ਵੀ ਵੇਖੀ ਜਾਂਦਾ ਯਾਰ ਮੂੰਹ ਵਾਲੇ ਯਾਰ ਪਤਾ ਨਹੀਂ ਕੀ ਕਰਨਗੇ।
ਹਾਂਜੀ ਸਹੀ ਗੱਲ ਆ ਬਾਈ, ਸਹੀ ਗੱਲ ਆ ਹਨਾ, ਬਿਲਕੁਲ ਸੱਚਾਈ ਪੇਸ਼ ਕਰਦੇ ਬਾਈ, ਤਾਂ ਕਰਕੇ ਖਾਸ ਕਰਕੇ ਵੀਡੀਓ ਬਣਾਈ ਦੀ। ਆਲੂ ਵਾਲੇ ਵਪਾਰੀ ਬਾਈ ਨਾਲ ਗੱਲਬਾਤ ਕਰਨੀ ਬਹੁਤ ਜ਼ਰੂਰੀ ਹੁੰਦੀ, ਕਿਉਂਕਿ ਬਹੁਤ ਸਾਰੇ ਯਾਰ ਸਟਾਕ ਰੱਖੀ ਬੈਠਾ, ਥੋੜਾ ਥੋੜਾ ਬਾਈ ਜੀ ਕੱਢਣਾ ਜ਼ਰੂਰ ਸ਼ੁਰੂ ਕਰੋ ਹਨਾ।
ਤੁਹਾਨੂੰ ਪਿਆਜ਼ ਦਾ ਕਿਹਾ ਸੀਗਾ, ਪਿਆਜ਼ ਨੂੰ ਤੇਜ਼ੀ ਆਊ, ਪਿਆਜ਼ ਦਾ ਭਾਅ 40 ਰੁਪਏ ਕਿਲੋ ਮੰਡੀ ਦਾ।
ਇਹ ਬਾਈ ਕਿੱਥੋਂ ਤੱਕ ਜਾਊਗਾ ਹੁਣ?
ਇਹਦਾ ਵੀਰੇ ਦੀਵਾਲੀ ਤੱਕ ਖੁਸਰਾ 100 ਰੁਪਏ ਨੂੰ ਵੀ ਹੱਥ ਲਾ ਜੂ।
100 ਰੁਪਏ ਹੋ ਜਾਊਗਾ ਜੀ। ਨਹੀਂ, ਨੇੜੇ ਤੇੜੇ ਤਾਂ ਰਹੂ ਰਹੂ ਜੀ,
ਹਾਂ, ਦੀਵਾਲੀ ਤੱਕ ਮੈਂ ਕਿਹਾ ਜੀ ਪੂਰਾ ਨੇੜੇ 80 ਰਹਿ ਸਕਦਾ, 70 ਵੀ ਰਹਿ ਸਕਦਾ, 90 ਵੀ ਰਹਿ ਸਕਦਾ, ਪਰ ਉਹ ਦੀਵਾਲੀ ਦੇ ਨੇੜੇ ਤੇ ਨਾ ਪੂਰਾ ਜੰਪ ਮਾਰ ਜਾਣਾ ਪੂਰਾ ਜੀ ਪੂਰਾ।
ਪਰ ਜਾਣੇ ਵਧੂ ਜ਼ਰੂਰੀ। ਹੁਣ ਮੈਂ ਨਾ ਬਾਈ ਜਿਹਨਾਂ ਨੇ ਘਰੇ ਵੀ ਪਿਆਜ਼ ਖਾਣੇ ਨਾ ਬਾਈ, ਮਹੀਨਾ ਇਹਨਾਂ ਨੂੰ ਡੇਢ ਮਹੀਨਾ ਕੁਛ ਨਹੀਂ ਹੁੰਦਾ, ਘਰੇ ਲੈ ਕੇ ਰੱਖ ਲਓ ਵਧੀਆ,
ਆ ਪਿਆਜ਼ ਨੂੰ ਕੁਛ ਨਹੀਂ ਹੁੰਦਾ ਯਾਰ, ਇਹ ਸਰਦੀਆਂ 'ਚ ਫੁੱਟਦੇ ਆ ਵੀਰੇ, ਸਰਦੀਆਂ 'ਚ 11ਵੇਂ ਮਹੀਨੇ ਜਾ ਕੇ ਫੁੱਟਣੇ ਜੇ ਫੁੱਟਣੇ ਦਾ, ਉਹ ਤੋਂ ਪਹਿਲਾਂ ਕੁਛ ਨਹੀਂ ਹੁੰਦਾ ਹੈਗਾ।
ਤੇ ਉਹਨੂੰ ਉਦੋਂ ਪਹਿਲਾਂ ਕੁਛ ਨਹੀਂ ਹੁੰਦਾ ਇਹਨਾਂ ਨੂੰ। ਸਟਾਕ ਲੈ ਕੇ ਰੱਖ ਲਓ ਬਾਈ। ਇਸ ਹਿਸਾਬ ਨਾਲ ਇਸ ਟਾਈਮ ਜਿਹੜਾ ਰੇਟ ਚੱਲੀ ਜਾਂਦਾ 40, 41, 42 ਦਾ ਚੱਲੀ ਜਾਂਦਾ ਹਨਾ।
40 41 42 40 41 42।
ਤੇ ਨਾਸਕ ਦਾ ਰੇਟ ਆ ਜਿਹੜਾ ਸਟਾਲ ਹੋ ਗਿਆ 50 60 ਨੂੰ ਇਹ ਵਹਿੰਦਾ ਹੀ ਹੋ ਜਾਣਾ ਬਾਈ। ਆਹ 15
ਵੀਰ ਜੀ ਅਗਲੇ ਹਫਤੇ ਤੁਸੀਂ 50 ਰੁਪਏ ਕਿਲੋ ਉਹ ਲਾਉਂਗੇ, ਦੂਜਾ ਰੇਹੜੀਆਂ ਉੱਤੇ 50 ਰੁਪਏ ਕਿਲੋ ਪਿਆਜ਼ ਲਾਉਂਗੇ। ਕੱਲ ਤੋਂ ਹੀ ਸਟਾਰਟ ਆ ਬਸ।
ਹਾਂਜੀ, ਉਹ ਤਾਂ ਹੁਣ ਹੀ ਮਿਲ ਜਾਂਦਾ ਜੀ।
ਆ 50 ਰੁਪਏ ਕਿਲੋ ਹੁਣ ਹੋ ਗਿਆ, ਕੱਲ 40 ਸੀਗਾ, ਅੱਜ 50 ਰੁਪਏ, 10 ਰੁਪਏ ਦਾ ਵੇਰੀਏਸ਼ਨ ਦਾ ਪੈ ਗਿਆ।
ਹਾਂਜੀ ਹਾਂਜੀ ਹਾਂਜੀ, ਤੇ ਬਸ ਦੋਵਾਂ ਤਿੰਨਾਂ ਦਿਨਾਂ 'ਚ 60 ਹੋ ਜਾਣਾ ਜੀ।
ਹਾਂ, ਇਹ ਹੋਣਾ ਹੀ ਹੋਣਾ ਵੀਰੇ।
ਬਿਲਕੁਲ ਬਿਲਕੁਲ ਜੀ। ਨੰਬਰ ਦੇ ਦਈਏ ਅੱਜ ਫਿਰ
ਦੇ ਦਿਓ 98 150 62481।
9815062481। ਇੱਕ ਬੇਨਤੀ ਹੈ ਨਾ ਵੀ ਜਿਨ੍ਹਾਂ ਨੂੰ ਬਾਹਲੀ ਲੋੜ ਆ ਮੇਨ ਕੰਮ ਦੀ, ਉਹੀ ਫੋਨ ਲਾਉਣਾ ਲੱਗੇ।
ਆ ਉਹੀ ਫੋਨ ਲਾਉਣ ਜਿਨ੍ਹਾਂ ਨੇ ਪਾਉਣਾ, ਐਵੇਂ ਜਿਨ੍ਹਾਂ ਨੇ ਟਾਈਮ ਪਾਸ ਕਰਨਾ ਉਹ ਰਹਿਣੀ ਦਿਓ, ਕੋਈ ਚੱਕਰ ਵਾਲੀ ਗੱਲਬਾਤ ਨਹੀਂ।
ਹਾਂਜੀ ਹਾਂਜੀ ਹਾਂ, ਬਾਕੀ ਨੰਬਰ ਆ ਗਿਆ ਬਾਈ ਦਾ, ਤੇ ਜੇ ਗੱਲਬਾਤ ਕਰਨੀ ਹੁੰਦੀ ਤੇ ਜ਼ਰੂਰ ਫੋਨ ਕਰ ਲਿਓ। ਠੀਕ ਹੈ ਬਾਈ ਜੀ, ਬਹੁਤ ਬਹੁਤ ਮਿਹਰਬਾਨੀ ਭਰਾ।
ਠੀਕ ਹੈ ਭਰਾ, ਓਕੇ ਵੀਰੇ। ਹੋਰ ਸੋ ਚਾਹ ਪੀਓਗੇ?
ਓਕੇ, ਮਿਹਰਬਾਨੀ ਜੀ, ਤੁਸੀਂ ਪੁੱਛ ਲਈ ਪੀ ਲਈ ਜੀ। ਤੇ 12 ਕੁ ਰੁਪਈਏ ਨੇੜੇ ਤੇ ਜਿਹੜੇ ਬਾਈ ਇਹ ਗੁੱਟੀ ਵਿਕੀ ਜਾਂਦੀ। ਮੈਂ ਤੋਲ ਕੇ ਵਿਕਦਾ ਕਿ ਗੁੱਟੀ ਦੇ ਹਿਸਾਬ ਨਾਲ? ਗੁੱਟੀ ਦੇ ਹਿਸਾਬ ਨਾਲ ਵਿਕਦਾ ਇੱਧਰ, ਤੇ ਇਹੀ ਰੇਟ ਆ ਬਾਈ ਜਿਹੜੇ ਚੱਲੀ ਜਾਂਦੇ। ਬਾਕੀ
20 ਰੁਪਏ, 20 ਰੁਪਏ ਕਿਲੋ ਬਾਈ।
ਤੁਸੀਂ ਇੰਨਾ ਸਸਤਾ ਕਿਵੇਂ ਲਾਈ ਜਾਂਦੇ ਕੱਦੂ ਜੀ?
ਬਸ ਅੱਜ 15 ਅਗਸਤ ਹੈਗੀ ਆ।
ਅੱਛਾ, 15 ਅਗਸਤ ਕਰਕੇ ਜੀ।
ਹਾਂ
ਬਾਕੀ ਥੋੜਾ ਜਿਹਾ ਕਈ ਲਫਾਫਿਆਂ 'ਚ ਮੋਟਾ ਵੀ ਹੋ ਸਕਦਾ ਹਨਾ ਜੀ, ਤਾਂ ਕਰਕੇ ਰੇਟ ਘਟ ਗਿਆ ਦੋਸਤੋ, ਵੀ ਕੁਆਲਿਟੀ ਦੇ ਸਿਰ ਤੇ ਰੇਟ ਲੱਗਣਾ।
ਹਾਂਜੀ ਹਾਂਜੀ, ਥੋੜਾ ਜਿਹਾ ਮੋਟਾ ਵੀ ਆ।
ਜਿਹੜਾ ਸਹੀ ਕੱਦੂ, ਸਿਰੇ ਦੀ ਕੱਦੂ 40 ਚੁਲੀ ਦੇ ਨੇੜੇ ਤੇੜੇ 40-50 ਰੁਪਏ ਰੇਟ ਹੈਗਾ।
ਹਾਂਜੀ ਹਾਂਜੀ, 40-50 ਰੁਪਏ।
ਇਹ ਥੋੜਾ ਜਿਹਾ ਮੋਟਾ ਕੱਦੂ ਆ ਜਾਂਦਾ ਦਰਸ਼ਕੋ, ਤੁਹਾਨੂੰ ਦੱਸ ਦਈਏ।
ਹਾਂਜੀ ਹਾਂਜੀ,
ਮੈਂ ਕਈ ਲਫਾਫੇ ਲਵਾ ਲਵਾ ਵੀ ਪਿਆ ਜੀ, ਤੇ ਮੈंने ਛਾਂਟਿਆ ਨਹੀਂ ਹਨਾ, ਉਵੇਂ ਹੀ ਲਿਆਂਦਾ, ਮੈਕਸੀ ਆਇਆ ਹਨਾ।
ਲਵਾ ਪਿਆ, ਛੋਟੇ ਵੀ ਬੜੇ। ਹਾਂ, ਇਹ ਮਿਕਸੀ ਆਇਆ। ਉਹ ਭਾਈ, ਇਹ ਪਾਣ ਵਾਲੇ ਲਿਫਾਫਾ ਭਾਈ, ਕੱਦੂ ਵਾਲਾ ਭਾਈ।
ਕੱਦੂ ਮੰਦਾ ਹੋ ਗਿਆ ਹਨਾ ਜੀ।
ਹਾਂਜੀ ਹਾਂਜੀ, ਇਹ ਸਬਜ਼ੀ ਬਾਕੀ ਮੰਡੀ ਰੋਜ਼ ਦਾ ਭਾਅ।
ਪਹਿਲਾਂ ਬਹੁਤ ਰੇਟ ਚੱਲੀ ਨੇ।
ਅੱਜ ਛੁੱਟੀ ਕਰਕੇ ਨਾ, ਛੁੱਟੀ ਕਰਕੇ ਵੀ ਗਾਹਕ ਘੱਟ ਆ।
ਹਾਂਜੀ ਹਾਂਜੀ, ਗਾਹਕ ਘੱਟ ਹੈ ਜੀ, ਸਹੀ ਗੱਲ ਆ।
ਹਾਂ, ਮੰਡੀ ਡੇਲੀ ਰੋਜ਼ ਦਾ ਭਾਅ।
ਤੇ ਬਾਕੀ ਕੱਦੂ ਮੈਂ ਨਾ ਹੁਣ ਆਉਣ ਵੀ ਜ਼ਿਆਦਾ ਲੱਗਿਆ ਮੰਡੀ ਚ ਨਾ ਜੀ।
ਥੋੜਾ ਜਿਹਾ ਨਹੀਂ ਫਰਕ ਦਾ ਰੁੱਤ ਦਾ ਹੈ ਨਹੀਂ, ਦੂਰ ਮਲੇਰਕੋਟਲੇ ਤੋਂ ਆਇਆ।
ਅੱਛਾ, ਇਹ ਮਲੇਰਕੋਟਲੇ ਦਾ ਆਇਆ ਕੱਦੂ ਜੀ, ਕਿਆ ਬਾਤ ਆ।
ਹਾਂ, ਮਲੇਰਕੋਟਲਾ। ਹਾਂ
ਮਲੇਰਕੋਟਲੇ ਵਾਲੀ ਸਾਈਡ ਤੋਂ ਕੱਦੂ ਬਾਈ ਇੱਥੇ ਫਰੀਦਕੋਟ ਮੰਡੀ ਚ ਆਈ ਜਾਂਦਾ, ਤੁਸੀਂ ਲਾ ਲਓ ਹਿਸਾਬ ਕਿਤਾਬ।
ਹਾਂ, ਠੀਕ ਹੈ।
ਹੋਰ ਠੀਕ ਹੈ ਜੀ, ਕਾਇਮ ਸੀ ਬਸ, ਮਿਹਰਬਾਨੀ ਜੀ।
ਹੋਰ ਚਾਹ ਬਾਈ?
ਆਹ ਅਮਰੂਦ ਜਿਹੜੇ 60 ਰੁਪਏ ਕਿਲੋ ਬਾਈ ਜਿਹੜੇ ਵਿਕੀ ਜਾਂਦੇ ਆ, ਪਰ ਅਮਰੂਦ ਬਹੁਤ ਘੈਂਟ ਆ ਬਾਈ।
ਅਮਰੂਦ ਦੀ ਹਾਈ ਕੁਆਲਿਟੀ ਹੈਗੀ ਆ, ਬਿਲਕੁਲ ਸਿਰੇ ਦੀ ਕੁਆਲਿਟੀ ਹੈ ਵੀਰੇ ਆ।
ਆਹ ਸਿਰੇ ਦੀ ਕੁਆਲਿਟੀ ਆ ਗਿਆ ਬਾਈ ਅਮਰੂਦ। ਆਹ ਵੇਖ ਇੱਧਰ ਕਰੇਟ ਗਗਨ ਨੇੜੇ ਵਿਖਾ ਦੇ ਕਰਾਂ ਦੀ। 60 ਰੁਪਏ ਕਿਲੋ ਬਾਈ ਦੇ ਦੋਗੇ? ਹਾਂ, ਕਿੰਨਾ ਵੇਟ ਹੋਊਗਾ ਬਾਈ?
60 ਰੁਪਏ ਕਿਲੋ। ਇਹਦਾ ਹੋਊਗਾ 24-25 ਕਿਲੋ ਵਜਨ ਹੋਊਗਾ।
24-25 ਕਿਲੋ ਬਾਈ। ਤੁਹਾਨੂੰ ਇਕੱਠਾ ਲੈਣਾ ਪੈਣਾ, ਹੋਲਸੇਲ ਦੇ ਰੇਟ ਆ, ਅੰਦਰਲੇ ਰੇਟ ਆ, ਫਰੀਦਕੋਟ ਮੰਡੀ ਦੇ ਵਿੱਚ ਖੜੇ ਆ। ਮੂਲੇ ਵਾਲੀ ਪਿੰਡ ਦਾ ਅਮਰੂਦ ਆ ਗਿਆ। ਠੀਕ ਆ ਬਾਈ। ਤੇ ਬਾਈ ਸ਼ੁਰੂ ਕਿੱਥੋਂ ਇਹਦੀ ਕੁਆਲਿਟੀ ਘੱਟੋ ਘੱਟ ਇੱਥੇ ਕਿੰਨਾ ਵਿਕ ਜਾਂਦਾ?
ਕੁਆਲਿਟੀ 35 ਰੁਪਏ ਤੋਂ ਲੈ ਕੇ 45, 50, 55।
ਠੀਕ ਹੈ ਜੀ, 55 ਤੇ 60 ਰੁਪਏ ਤੱਕ ਜਿਹੜੀ ਕੁਆਲਿਟੀ ਸਿਰੇ ਦੀ ਪਈ ਆ ਬਾਈ ਹਨਾ।
ਹਾਂ, 60 ਰੁਪਏ।
ਆਹ ਅਮਰੂਦ ਕੁਆਲਿਟੀ ਬਹੁਤ ਸਿਰਾ। ਤੇ ਬਾਕੀ ਇੱਥੇ ਖੜੇ ਆ ਬਾਈ, ਹੋਰ ਆਪਣੇ ਕੋਲ ਕੀ ਕੀ ਵੈਰਾਈਟੀ ਹੈ ਜੀ?
ਆਪਣੇ ਕੋਲ ਅੱਜ ਕੁਛ ਨਹੀਂ ਆਇਆ, ਬਾਕੀ ਇਹਨਾਂ ਕੋਲ ਆਇਆ ਸੌਦਾ।
ਠੀਕ ਹੈ, ਗਵਾਂਢੀਆਂ ਕੋਲ ਹੈਗਾ।
ਹਾਂ, ਗੁਆਂਢੀਆਂ ਕੋਲ ਹੈਗਾ।
ਤੇ ਬਾਈ ਜੀ ਇੱਧਰ ਖੜੇ ਆ ਜੀ, ਬੋਰਡ ਵਿਖਾ ਦਿਓ, ਸਾਈ ਫਰੂਟ ਕੰਪਨੀ ਦੇ ਰੇਟ 'ਚ ਇਹ ਅਮਰੂਦ ਆਇਆ ਇੱਥੇ, ਬਹੁਤ ਘੈਂਟ ਵਿਕੀ ਜਾਂਦਾ।
ਸਾਈ ਫਰੂਟ ਕੰਪਨੀ।
ਤੇ ਆ ਜਾਓ ਬਾਈ ਇੱਧਰ ਚੱਲੀਏ।
ਆ ਜਾ ਗਗਨ। ਕੀ ਵਾਲਾ ਜੀ?
ਠੀਕ ਹੈ।
ਅਮਰੂਦਾਂ ਦਾ ਅੱਜ ਟਰੱਕ ਹੀ ਲਵਾਈ ਬੈਠੇ ਆ ਜੀ।
ਹਾਂਜੀ ਹਾਂਜੀ।
ਆ ਬਾਈ ਪਹਾੜੀ ਮਿਰਚ ਵਿਖਾ ਦੀ ਗਗਨ, ਇੱਧਰ ਹਿਮਾਚਲ ਵਾਲੀ ਆ ਗਈ। ਇਹ ਕੀ ਰੇਟ ਪਤੀ ਜੀ?
60 ਰੁਪਏ ਕਿਲੋ ਵਿਕੀ ਅੱਜ।
60 ਰੁਪਏ ਕਿਲੋ ਪਹਾੜੀ ਮਿਰਚ ਜਿਹੜੀ ਹਿਮਾਚਲ ਵਾਲੀ ਬਾਈ, ਰੇਟ ਆਹੀ ਚੱਲੀ ਜਾਂਦਾ। ਇੱਧਰ ਆ ਕੇ ਗਾਂ ਜੀ ਉਹ ਆਲੂ ਬੁਖਾਰੇ ਜੀ। ਮੈਂ ਕਿਹਾ ਮੇਰੀ ਕੁਛ ਆਲੂ ਬੁਖਾਰੇ ਆ ਗਏ ਬਾਈ, ਇਹਦਾ ਕੀ ਰੇਟ?
80 ਰੁਪਏ, 80 ਰੁਪਏ ਕਿਲੋ।
80 82 ਰੁਪਏ। ਮੇਰੀ ਕੁਛ ਵੀ ਬਾਈ ਮੋਟਾ ਉਹ ਹੈ ਨਹੀਂਗਾ।
ਨਹੀਂ, ਆਪਣੇ ਦਾ
ਇਹ 80 82 ਰੁਪਏ। ਤੇ ਇੱਧਰ ਬਾਈ ਕੁਆਲਿਟੀ ਵਿਖਾ ਦੀ। ਆਪਣੇ ਕੋਲੇ ਅੰਬ ਆਈ ਜਾਂਦਾ ਜੀ ਦੂਜਾ ਰਾਮ ਅੰਬ ਕੇਲਾ,
ਅੰਬ ਚੌਸਾ ਨਹੀਂ, ਰਾਮ ਕੇਲਾ ਕੱਲ ਆਏ, ਕੱਲ 40 ਰੁਪਏ ਕਿਲੋ ਵਿਕਿਆ ਸੀ।
ਉਹ 40 ਰੁਪਏ ਰੇਟ ਖੜਾ ਜੀ। ਤੇ ਚੌਸੇ ਦਾ ਵੱਧ ਗਿਆ ਜੀ, ਚੌਸਾ 75 80 ਰੁਪਏ।
ਚੌਸਾ 75 80 ਰੁਪਏ ਕਿਲੋ।
ਇਹ ਜਿਹੜਾ 75 80 ਦਾ ਸੀ, ਸਿਰੇ ਦੀ ਕੁਆਲਿਟੀ ਪੂਰਾ 75 80 ਰੁਪਏ।
ਇਹ ਸਿਰੇ ਦੇ ਸਿਰੇ ਦੇ।
ਉਧਰ ਵਿਖਾ ਦੀ ਗਗਨ, 75 80 ਰੁਪਏ ਜਿਹੜਾ ਸਿਰੇ ਦੀ ਕੁਆਲਿਟੀ ਵਾਲਾ ਆ ਗਿਆ। ਆਹ ਭਾਈ ਹਾਂ ਅੰਬ। ਤੇ ਇੱਕ ਗਾਂ ਵਾਲੇ ਨਿੱਕੇ ਨਿੱਕੇ ਸੇਬ ਪਏ ਆ ਜੀ,
ਉਹ ਤਕਰੀਬਨ 70 ਰੁਪਏ ਕਿਲੋ ਤੋਲ ਕੇ ਵਿਕਦੇ ਪਏ ਆ।
ਉਹ 70 ਰੁਪਏ ਕਿਲੋ ਬਾਈ ਤੋਲ ਕੇ ਵਿਕੀ ਜਾਂਦੇ, ਜਿਹੜਾ ਤੁਹਾਨੂੰ ਕੁਆਲਿਟੀ ਵਿਖਾਈ ਜਾਂਦੇ ਆ। ਤੇ ਮੇਨ ਸੇਬ ਆ ਗਏ, ਅੰਬ ਆ ਗਏ, ਆਲੂ ਬੁਖਾਰਾ ਆ ਗਿਆ, ਪਹਾੜੀ ਮਿਰਚ ਆ ਗਈ। ਹੋਰ ਵੀ ਹੈਗੀ ਵੈਰਾਈਟੀ ਗਾਂ ਜੀ? ਮਸੰਮੀ ਦਾ ਕੱਟਾ ਕਿੰਨੇ ਦਾ ਦੇ ਦੋਗੇ ਅੱਜ?
700 ਰੁਪਏ ਦਾ, 700 ਰੁਪਏ 20 ਕਿਲੋ।
ਕਰਦੇ ਕੋਈ ਲੈਸ? ਪਹਿਲਾਂ ਹੀ 700 ਰੁਪਈਆ ਕਰਤਾ ਬਾਈ, ਪਹਿਲਾਂ ਹੀ ਲੈਸ ਸ਼ੁਰੂ ਜੀ ਕਰਤਾ ਬਾਈ। ਤੇ ਬਾਈ ਐਂ ਤਾਂ ਨਹੀਂ ਮਸੰਮੀ ਉਹ ਜੀ ਹੋਊਗੀ। ਇੱਕ ਮਿੰਟ, ਆ ਵੀ ਵਿਖਾਵਾਂ ਕੁਆਲਿਟੀ। ਤੇ ਬਾਈ ਆਹ ਕੀ ਰੇਟ?
ਇਹ 400 ਰੁਪਏ ਡੱਬਾ ਹੈ, 4.5 ਕਿਲੋ ਦਾ ਹੁੰਦਾ।
400 ਦਾ ਡੱਬਾ 4.5 ਕਿਲੋ ਦਾ ਹੁੰਦਾ ਬਾਈ ਜੀ ਇਹ। ਤੇ ਇੱਧਰ ਸੇਬ ਬਹੁਤ ਕੁਆਲਿਟੀ ਵਾਲੇ ਆ ਗਏ। ਸੇਬ ਬਾਈ 200 ਰੁਪਈਏ ਕਿਲੋ ਹੋ ਗਿਆ। ਆਹ ਵਾਲੀ ਕੁਆਲਿਟੀ ਵੇਖ ਲਓ, ਆਹ ਵਾਲੀ ਵੇਖ ਲਓ। ਤੇ ਆਹ ਬਾਈ
ਇਹ 1800 ਦਾ ਡੱਬਾ 10 ਕਿਲੋ ਦਾ।
ਇਹ 180 ਰੁਪਈਏ ਜੀ। ਕਰ ਲਓ ਬਾਈ ਜੀ ਗੱਲਬਾਤ ਕਰਨੀ ਤੇ ਆਹ ਵੀ ਸੇ 200 200 ਰੁਪਈਏ ਕਿਲੋ ਜਿਹੜਾ ਬਾਈ ਸੇ ਆ ਇੱਥੇ ਵਿਕੀ ਜਾਂਦਾ ਫਿਲਹਾਲ ਮੰਡੀ ਦੀ।
ਕੋਈ ਨਹੀਂ, ਕੋਈ ਨਹੀਂ।
ਕੁਆਲਿਟੀ ਚੈੱਕ ਕਰ ਲਓ ਯਾਰ ਬਾਈ। ਤੇ ਆਹ ਸੇ ਜਿਹੜੇ ਘੱਟ ਦੱਸੇ ਸੀ ਹਨਾ, ਇਹ 60 ਰੁਪਈਏ ਨੇੜੇ ਤੇੜੇ ਜਿਹੜੇ ਸੇ ਵਿਕੀ ਜਾਂਦੇ। ਤੇ ਫਿਲਹਾਲ ਸਾਰੀਆਂ ਵੈਰਾਈਟੀਆਂ ਹੋਊਗੀਆਂ। ਇਹ ਬਾਈ ਜੀ ਸੀਗੇ ਭੈਰੋਂ ਫਰੂਟ ਕੰਪਨੀ ਦੇ ਰੇਟ। ਨੰਬਰ ਤੁਹਾਨੂੰ ਦਿੰਨੇ ਆ, ਜੇ ਕਿਸੇ ਨੂੰ ਵਿਆਹ ਸ਼ਾਦੀ ਦਾ ਪ੍ਰੋਗਰਾਮ ਆ ਜਾਂਦਾ ਬਾਈ ਤੇ ਉਹ ਵੀ ਗੱਲਬਾਤ ਕਰਦੇ। ਇਹ ਆਪਣੀ ਆ ਗਈ ਜੀ ਭੈਰੋਂ ਫਰੂਟ ਕੰਪਨੀ,
ਇਹ ਸ਼੍ਰੀਨਗਰ ਜੀ, ਕਸ਼ਮੀਰ।
ਸ਼੍ਰੀਨਗਰ ਕਸ਼ਮੀਰ। ਪੰਜਾਬ ਦੀ ਵੀ ਆਉਂਦੀ ਹੈ ਨਾ ਜੀ?
ਹਾਂ, ਬੱਬੂ ਗੋਸ਼ਾ।
ਇਹ ਬੱਬੂ ਗੋਸ਼ਾ ਆ ਗਿਆ ਜੀ। ਨਾਖਾਂ ਵੀ ਆਉਂਦੀਆਂ?
ਨਾਖਾਂ ਵੀ ਹੁੰਦੀਆਂ, ਨਾਖ ਪਈ ਨਹੀਂ।
ਆਹ ਨਾਖ ਹੁੰਦੀਆਂ, ਠੀਕ ਹੈ। ਇਹਨਾਂ 'ਚ ਫਰਕ ਹੁੰਦਾ ਥੋੜਾ ਜਿਹਾ ਦੋਸਤੋ। ਆਹ ਆ ਗਈਆਂ ਆਪਣੀਆਂ ਇਹ ਲੋਕਲ ਹੀ, ਇਹ ਵੀ ਸ਼੍ਰੀਨਗਰ ਆ ਗਈਆਂ ਕਸ਼ਮੀਰ।
ਨਹੀਂ, ਇਹ ਵੀ ਸ਼੍ਰੀਨਗਰ ਹੈ ਜੀ, ਕਸ਼ਮੀਰੀ, ਕਸ਼ਮੀਰ।
ਤੇ ਇਹਦਾ ਕੀ ਰੇਟ ਹੈ ਜੀ?
ਇਹ 60 ਰੁਪਏ ਕਿਲੋ ਜੀ।
ਇਹ 60 ਰੁਪਏ ਕਿਲੋ। ਤੇ ਬੱਬੂ ਗੋਸ਼ਾ ਜੀ 60 ਰੁਪਏ ਕਿਲੋ ਵੀ ਬੱਬੂ ਗੋਸ਼ਾ।
ਉਹ ਵੀ 60 ਰੁਪਏ ਕਿਲੋ।
ਤੇ ਭੈਰੋਂ ਫਰੂਟ ਕੰਪਨੀ ਬਾਈ ਜਿੱਥੇ ਖੜੇ ਆ ਇਹ। ਤੇ ਨੰਬਰ ਜ਼ਰੂਰ ਦੇ ਦਿਓ ਜੀ, ਫੋਨ ਨੰਬਰ।
98727 79849।
98727 79849। ਇਹੀ ਰੇਟ ਰਹਿਣਗੇ ਬਾਈ ਕਿਹਨਾਂ ਇੱਕ ਦੋ ਦਿਨ ਵੀਡੀਓ ਦੇ ਵਾਲੇ ਹਨਾ ਜੀ, ਜੇ ਕੱਲ ਵੀ ਵੇਖ ਲੈਨੇ ਇਹੀ ਰੇਟ ਰਹਿਣਗੇ।
ਹਾਂਜੀ ਹਾਂਜੀ ਜੀ।
ਜੋ ਵੀ ਮਾਲ ਚਾਹੀਦਾ ਹੋਇਆ ਬਾਈ ਜੀ ਲਿਜਾ ਸਕਦੇ। ਠੀਕ ਆ ਬਾਈ ਜੀ, ਓਕੇ, ਮਿਹਰਬਾਨੀ ਭਰਾ। ਬਾਈ ਜੀ ਕੀ ਹਾਲ ਚਾਲ ਹੈ ਜੀ?
ਮਹਾਰਾਜ ਜੀ ਮਹਾਰਾਜ, ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ, ਹੋਰ ਠੀਕ ਠਾਕ ਜੀ? ਟਾਈਮ ਆ ਸਿਹਤਾਂ ਬਾਈ ਜੀ?
ਸ਼ੁਕਰ ਹੈ, ਸ਼ੁਕਰ ਹੈ ਬਾਈ। ਕਾਇਮ ਹੈ ਜੀ, ਕਾਇਮ ਹੈ।
ਤੇ ਆਪਣੇ ਕੋਲੇ ਅੱਜ ਫਲੀਆਂ ਆ ਗਈਆਂ ਦੇਸੀ,
ਗੁਆਰਾ ਫਲੀ ਆਈ ਹੈ, ਕੱਦੂ ਆਏ, ਦੇਸੀ ਤੋਰੀ ਆਈ ਹੈ ਜੀ ਸਾਰੀ।
ਇਹ ਕੀ ਰੇਟ ਵੇਗੀ?
ਇਹ ਵੇਗੀ 85 ਰੁਪਏ ਕਿਲੋ ਜੀ ਮੰਡੀ, 85 ਰੁਪਏ ਮੰਡੀ ਰੇਟ ਹੈ ਜੀ।
85 ਰੁਪਈਏ। ਤੇ ਚੌਲਾ ਵੀ ਆਇਆ ਸੀ ਬਾਈ ਆਪਣੇ?
ਚੋਲਾ ਫਲੀ ਵਿਕਿਆ 120 ਰੁਪਏ ਕਿਲੋ ਜੀ।
ਠੀਕ ਆ ਬਾਈ, ਫਲੀ ਤੇ ਚੌਲਾ ਮੈਂ ਨਾ ਰੱਜ ਗਏ ਐਤਕੀ ਫਲੀ ਤੇ ਚੌਲੇ ਵਾਲੇ ਹਨਾ ਬਾਈ, ਪਰ ਹੈ ਹੀ ਕਿਸੇ ਕੋਲੇ ਬਾਈ ਉਹਨਾਂ ਉਹਨਾਂ ਮਾਲ ਹੀ ਹਨਾ।
ਹਾਂਜੀ ਹਾਂਜੀ। ਬਸ ਤੜਕੇ 4:30 ਵਜੇ ਵੇਗੀ ਜੀ ਚੋਲਾ ਫਲੀ।
ਅੱਛਾ ਜੀ, 120 ਰੁਪਏ ਕਿਲੋ।
120 ਰੁਪਏ ਕਿਲੋ ਜੀ। ਆਈ ਵੀ ਥੋੜੀ ਸੀ 12-13 ਕਿਲੋ।
ਅੱਛਾ ਜੀ, ਆਪਣੀ ਦੁਕਾਨ ਤੇ ਆਈ ਸੀ ਬਾਈ।
ਫਸਲ ਹੀ ਹੈ ਨਹੀਂ ਜੀ ਸੌਦੇ ਦੀ।
ਤੇ ਬਾਕੀ ਜਿਸ ਵੀਰ ਭਰਾ ਕੋਲੇ ਫਸਲ ਪਈ ਹੈ, ਨੇੜੇ ਨੇੜੇ ਜ਼ਿਲ੍ਹਿਆਂ ਵਾਲੇ ਸੰਪਰਕ ਕਰ ਸਕਦੇ, ਬਾਈ ਦੇ ਐਂਡ ਤੇ ਨੰਬਰ ਦੇ ਕੇ ਜਾਊਂਗਾ, ਵਧੀਆ ਵਿਕਾ ਦਿਆ ਕਰੋਗੇ ਟਾਈਮ ਨਾਲ।
ਓਕੇ ਬਾਈ, ਓਕੇ।
ਤੇ ਬਾਕੀ ਬਾਈ ਗੱਲ ਕਰੀਏ ਇੱਧਰ ਅਰਬੀ ਆ ਗਈ, ਅਰਬੀ 40-42 ਰੁਪਏ ਕਿਲੋ ਚੱਲੀ ਜਾਂਦੀ ਹੈ ਬਾਈ।
ਅਰਬੀ 40-42 ਰੁਪਏ ਕਿਲੋ ਜੀ।
ਤੇ ਸ਼ਿੰਬਾ ਵਾਲਾ ਕੱਦੂ ਪਿਆ ਆਪਣੇ ਜੀ,
ਸਿੰਬ ਵਾਲੇ ਕੱਦੂ 50-60 ਰੁਪਏ ਕਿਲੋ ਜੀ, 50 ਰੁਪਏ ਵੇਚਿਆ ਜੀ।
ਇਹ 50-60 ਰੁਪਏ, ਇਹ ਸਵਾਦ ਬਹੁਤ ਬਣਦਾ ਕਹਿੰਦੇ ਬਾਈ ਹਨਾ, ਨਜ਼ਾਰਾ ਹੀ ਆ।
ਅੱਗੇ 70-80 ਆ 50। ਇਹਦਾ ਕੱਦੂ ਜਿਹੜਾ ਖਾ ਲਿਆ ਜੀ, ਉਹ ਬੁੱਢਾ ਬੁੱਢਾ ਹੀ ਨਹੀਂ ਹੁੰਦਾ ਜੀ, ਉਹ ਘਟ ਗਿਆ ਜੀ।
ਹਾਂ, ਦੂਜੇ ਕੱਦੂ ਦਾ ਰੇਟ ਥੋੜਾ ਘਟ ਗਿਆ ਬਾਈ ਹਨਾ, ਉਹ 40 ਕੁ ਦੇ ਰੇਟ ਤੇ ਆ ਗਿਆ ਬਾਈ,
ਚੰਗਾ ਕੱਦੂ 40, ਆਮ 20, 25, 30 ਕੱਦੂ ਦੂਜੇ।
ਆਮ 20 25 30 ਜਿਹੜਾ ਵਿਕੀ ਜਾਂਦਾ,
ਸੌਦੇ ਅੱਗੇ ਨਾਲ ਰੇਟ ਥੋੜੇ ਘਟੇ ਆ ਜੀ।
ਰੇਟ ਡਾਊਨ ਹੋ ਗਿਆ ਨਾ ਜੀ।
ਦੇਸੀ ਤੋਰੀ ਹੋ ਗਈ, ਭਿੰਡੀ ਹੋ ਗਈ, ਕੱਦੂ ਨਾਲ ਰੇਟ ਘਟੇ ਆ।
ਹੁਣ ਜੇ ਆਪਾਂ ਚੌਲਿਆਂ ਦੀ ਗੱਲ ਕਰੀਏ, ਸਹੀ ਗੱਲ ਆ ਬਿਲਕੁਲ
ਮਾੜਾ ਲੋਕਾਂ ਨੂੰ ਸਾਹ ਆਊਗਾ ਜੀ। ਇਹਦਾ ਇਹੀ ਕੱਦੂ 70-80 ਹੁੰਦੇ ਸੀਗੇ।
ਸਹੀ ਗੱਲ। ਤੇ ਕਰੇਲੇ ਜੀ ਉਹ ਪਏ
ਕਰੇਲੇ 45 ਰੁਪਏ ਕਿਲੋ ਵਿਕੇ ਆ ਜੀ।
ਤੇ ਝਾੜੀ
ਝਾੜ ਕਰੇਲੇ ਨਹੀਂ ਆਏ ਜੀ, ਖਤਮ ਹੋ ਗਏ ਜੀ, ਹੁਣ ਨਹੀਂ ਹੋਣੇ।
ਹੁਣ ਨਹੀਂ ਹੁੰਦੇ, ਕਦੋਂ ਲੱਗੇ ਨੇ?
ਇਹ ਅਗਲੇ ਮਹੀਨੇ ਫਿਰ ਸ਼ੁਰੂ ਹੋ ਜਾਣਗੇ।
ਠੀਕ ਆ, ਵੈਸੇ ਤਾਂ ਰੇਟ ਉਹਦਾ 100 ਰੁਪਈਏ ਰਹਿੰਦਾ,
ਰੇਟ 100 ਤੋਂ ਨਹੀਂ ਥੱਲੇ ਘਟਣਾ ਜੀ, ਭਾਵੇਂ ਅਗਲੇ ਮਹੀਨੇ ਜਦੋਂ ਮਰਜ਼ੀ। 100 ਰੁਪਏ ਉਹਦਾ ਰੇਟ ਮੁਕੰਮਲ ਹੈ ਜੀ।
100 ਰੁਪਈਏ ਝਾੜ ਕਰੇਲੇ ਦਾ ਰੇਟ ਰਹਿਣਾ ਜਿਹੜਾ। ਇਹਦਾ ਰੇਟ ਜਿਹੜਾ ਬਾਈ 40 ਦੱਸ ਕਿੰਨਾ ਉਹ ਕਰੇਲੇ 40-45 ਰੁਪਈਏ ਜਿਹੜੇ ਚੱਲੀ ਜਾਂਦੇ।
ਆਏ ਕੱਦੂ ਦਾ ਜੀ, ਉਹ ਕਰੇਲੇ 40 ਤੇ 45 ਰੁਪਏ ਕਿਲੋ।
ਭਿੰਡੀ ਵੀ ਬਾਈ ਇੰਨੀ ਕੀ ਹੋਊਗੀ ਹਨਾ।
ਭਿੰਡੀ 40 ਰੁਪਏ ਕਿਲੋ ਹੈ ਜੀ, 45 40।
ਲੈ ਬਾਈ ਇੱਥੇ ਸਾਰੇ ਰੇਟ ਗਿਣਾਤੇ ਆ ਬਾਈ ਦੇ।
ਉਹ ਪਰ ਕੁੰਦਰੂ ਆ ਜੀ ਪਰਮਲ, ਇਹ ਵੀ 35 ਰੁਪਏ ਕਿਲੋ ਹੈ ਜੀ ਰੇਟ ਇਹਦਾ।
ਪਰਮਲ ਆ ਗਏ ਸੱਚ, ਪਰਮਲ ਦੀ 35 ਰੁਪਈਏ ਕਿਲੋ ਜਿਹੜੇ ਬਾਈ ਪਰਮਲ ਇੱਥੇ ਵਿਕੀ ਜਾਂਦੇ ਆ ਬਾਈ ਦੀ ਦੁਕਾਨ ਤੇ ਖੜੇ। ਇਹ ਆਪਣੀ ਕਿੰਨੀ ਨੰਬਰ ਦੁਕਾਨ
ਗੁਰੂ ਨਾਨਕ ਫੂਡ ਕੰਪਨੀ ਜੀ।
ਕੰਪਨੀ ਆ ਗਈ। ਜੇ ਕਿਸੇ ਵੀਰ ਭਰਾ ਕੋਲੇ ਮਾਲ ਪਿਆ, ਕੋਈ ਚੌਲੇ ਪਏ ਹਨਾ, ਫਲੀਆਂ ਪਈਆਂ, ਸੰਪਰਕ ਕਰਕੇ ਆਇਓ, ਕਨੈਕਟ ਕਰਕੇ ਆਇਓ ਬਾਈ ਨਾਲ, ਫੇਰ ਆਇਓ ਜੇ।
ਨੰਬਰ ਆਪਣਾ ਜੀ 98149 ਜੀ 58477। ਗੁਰੂ ਨਾਨਕ ਫਰੂਟ ਕੰਪਨੀ, ਰਕੇਸ਼ ਨਰੂਲਾ ਜੀ।
ਫੇਰ ਬੋਲਦੇ ਜੀ। ਠੀਕ ਹੈ ਜੀ, ਇੱਕ ਨੰਬਰ ਹੋਰ ਬੋਲਦੇ ਜੀ,
98149 58477।
58470। ਬਾਕੀ ਬਾਈ ਇਹ ਤੇ ਸਕਰੀਨ ਦੇ ਉੱਤੇ ਲਾ ਦਿਆਂਗੇ ਨੰਬਰ ਆਪਾਂ, ਕਨੈਕਟ ਕਰਕੇ ਆਇਓ ਬਾਈ ਹਨਾ। ਆਪਾਂ ਤਾਂ ਕਹਿੰਦੇ ਕਈ ਵਾਰੀ ਦੂਰੋਂ ਆਉਂਦਾ ਹੁੰਦਾ ਬੰਦੇ ਨੇ।
ਓਕੇ ਸਰ, ਬਿਲਕੁਲ ਜੀ, ਬਿਲਕੁਲ।
ਠੀਕ ਹੈ ਬਾਈ ਜੀ, ਓਕੇ ਭਰਾ, ਮਿਹਰਬਾਨੀ। ਤੇ ਇਹ ਸੀਗੇ ਬਾਈ ਅੱਜ ਦੇ ਤਾਜ਼ੇ ਤਾਜ਼ੇ ਰੇਟ Faridkot Sabji Mandi ਦੇ। ਬਾਈ ਵੀਡੀਓ ਨੂੰ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਆ ਕਰੋ।